ਚਲੋ।
ਲੈ ਵੀ ਤਾਰੀ ਬਾਬਾ ਨੇ ਗੱਲ ਸੁਣਾਈ ਮੈਨੂੰ, ਕਹਿੰਦਾ ਵੀ ਮੈਂ ਡਰਾਈਵਰ ਸੀਗਾ। ਤੇ ਕਹਿੰਦਾ ਮੈਂ ਗੱਡੀ ਲਈ ਆਵਾਂ, ਇੱਕ ਨਾ ਜਵਾਕ ਜਿਹਾ ਰੋਈ ਜਾਵੇ।
ਅੱਛਾ।
ਕਹਿੰਦਾ ਮੈਂ ਕਿਹਾ, "ਪੁੱਤ, ਕਾਹਤੋਂ ਰੋਨਾ ਐਂ?"
ਹਾਂ।
ਕਹਿੰਦਾ, "ਮੈਨੂੰ ਭੁੱਖ ਲੱਗੀ ਆ, ਰੋਟੀ ਖਾਣੀ ਆ।"
ਅੱਛਾ।
ਆਂਹਦਾ ਮੇਰੀ ਗੱਡੀ ਖੜ੍ਹੀ ਸੀ ਨਾ, ਮੈਂ ਕਿਹਾ ਹੋਟਲ ਨੂੰ ਵਾਜ ਮਾਰੀ। ਹਾਂ। "ਓ, ਇਹਨੂੰ ਰੋਟੀ ਖਵਾ ਦੇ।"
ਅੱਛਾ।
ਉਹ ਕਹਿੰਦਾ, "ਇਹ ਪੈਸੇ ਨਹੀਂ ਦੇਣੇ ਇਹਨੇ।" ਹਾਂ। ਆਂਹਦਾ, "ਪੈਸੇ ਤੈਨੂੰ ਮੈਂ ਦੇਊਂਗਾ।"
ਅੱਛਾ।
ਪੈਸੇ ਮੈਂ ਦੇਊਂ।
ਤਾਰੀ ਬਾਬਾ ਦਾ?
ਹਾਂ, ਤੂੰ ਰੋਟੀ ਖਵਾ। ਆਂਹਦਾ ਰੋਟੀ ਖਵਾਤੀ, ਮੈਂ ਪੈਸੇ ਦੇ ਤੇ। ਆਂਹਦਾ ਮੈਨੂੰ ਜਵਾਕ ਜਿਹਾ ਕਹਿੰਦਾ, "ਮੈਂ ਤਾਂ ਬਾਪੂ ਤੇਰੇ ਨਾਲ ਹੀ ਜਾਣਾ।"
ਹਾਂ।
ਆਂਹਦਾ ਮੈਂ ਕਿਹਾ, "ਨਹੀਂ ਪੁੱਤ, ਉਹਦੇ ਘਰ ਨੂੰ ਜਾ।"
ਹਾਂ।
ਕਹਿੰਦਾ, "ਮੈਨੂੰ ਤਾਂ ਪੰਜਾਬ ਦੇ ਇੱਥੇ ਛੱਡ ਗਏ।
ਅੱਛਾ।
ਤੇ ਵੀ ਮੈਂ ਤਾਂ ਹੁਣ ਪਤਾ ਹੀ ਨਹੀਂ ਕਿਹਦਾ ਬੇਘਰ ਹੋਇਆ ਫਿਰਦਾ।" ਕਹਿੰਦਾ, "ਅੱਛਾ।" ਆਂਹਦਾ ਮੈਂ ਗੱਡੀ ਤੇ ਨਾਂ ਰੱਖ ਲਿਆ।
ਅੱਛਾ।
ਆਂਹਦਾ ਜਦੋਂ ਗੱਡੀ ਤੇ ਰਹਿ ਪਿਆ, ਆਂਹਦਾ ਗੱਡੀ ਭਰ ਲਈ।
ਹਾਂ।
ਭਰ ਕੇ ਲਾਹ ਕੇ ਗੱਡੀ। ਤੇ ਕਹਿੰਦਾ ਮੈਂ ਪੈਸੇ ਪੂਸੇ ਉਹਦੇ ਸਾਹਮਣੇ।
ਅੱਛਾ।
ਤੇ ਟਰੰਕੀ ਚ ਪਾ ਤੇ।
ਹਾਂ।
ਬੈਗ ਚ ਪਾ ਕੇ ਰੱਖ ਤੇ ਪੈਸੇ।
ਅੱਛਾ।
ਕਹਿੰਦਾ ਉਹ ਦੇਖੀ ਗਿਆ। ਫੇਰ ਕਹਿੰਦਾ ਕਿ ਸਾਨੂੰ ਇੱਕ ਬੰਦਾ ਕਹਿੰਦਾ ਵੀ ਆਹ ਲੈ ਫੜ 10,000 ਰੁਪਈਆ, ਤਾਰੀ ਸਾਡੇ ਘਰੇ ਫੜਾ ਦੇ।
ਦੇਖੋ, ਉਹ ਬੰਦਾ ਕਹਿੰਦਾ ਮੈਂ ਵਿੱਚ ਹੀ ਰੱਖਤੀ ਸੀ।
ਆ ਰਿਹਾ ਭਾਈ।
ਉਹ ਲਿਆ ਗੱਡੀ ਚੋਂ ਚੱਕ ਕੇ ਉੱਥੋਂ ਬਾਹਰਲੇ ਮਗਰਲੇ ਪਾਸੇ ਤੈਨੂੰ ਜਿੱਥੋਂ ਫੜਾਈ ਸੀ।
ਤੇ
ਪਤੰਦਰ, ਗੌਰ ਕਰੀਦੀ ਹੁੰਦੀ ਐ, ਚੀਜ਼ ਨਵੀਂ ਚੀਜ਼ ਆ, ਤੂੰ ਅੱਜ ਹੀ।
ਉਹ ਕਹਿੰਦਾ, ਤਾਰੀ ਕਹਿੰਦਾ ਬਈ, ਤੂੰ ਬਾਈ, ਤੂੰ ਤਾਂ ਕਹਿੰਦਾ ਮੈਂ ਤੇਰੇ ਨਾਲ ਚੱਲਣਾ, ਚੱਲੇਗਾ?
ਚੱਲ ਕੋਈ ਨਹੀਂ, ਹੁਣ ਹੋ ਗਿਆ। ਅੱਛਾ।
ਹਾਂ ਕਹਿੰਦਾ।
ਹਾਂ।
ਚੱਲੀ ਜਾ। ਤੇ ਕਹਿੰਦਾ ਜਦੋਂ ਰਾਹ 'ਚ ਪੈਸੇ ਗੱਡੀ ਨੇ ਕਿਰਾਇਆ ਲਿਆ, ਮੈਂ ਕਹਿੰਦਾ ਰੱਖਤਾ ਉਹਦੇ ਸਾਹਮਣੇ।
ਹਾਂ।
ਤੂੰ ਜਿਹਾ ਖੋਲ੍ਹਿਆ ਉੱਥੇ ਰੱਖ ਕੇ।
ਹਾਂ।
ਤੇ ਕਹਿੰਦਾ ਉਹਨੇ ਆਖਿਆ ਵੀ ਪੈਸੇ ਤਗੜੇ ਆ।
ਹਾਂ।
ਕਹਿੰਦਾ ਉਹਦੇ ਵਿੱਚ ਹੀ 10,000 ਕੇ ਜਿਹਦਾ ਕਿਹੜਾ ਦੇਣਾ ਸੀਗਾ।
ਅੱਛਾ।
ਜਿਹਦੀ ਗਈ ਅਮਾਨਤ ਸੀ।
ਆਹੋ, ਵੀ ਉਹ ਵੀ 10,000 ਵਿੱਚ
ਉਹ ਵੀ ਵਿੱਚੇ ਰੱਖਿਆ ਸੀਗਾ। ਕਹਿੰਦਾ ਜਦੋਂ ਮੈਂ ਨਾਲੀ ਪਾਟ ਗਈ, ਨਾਲੀ ਲੀਕ ਕਰ ਗਈ, ਕਹਿੰਦਾ ਮੈਂ ਇੱਥੋਂ ਪੁੱਤ ਦੂਜੀ ਲਾਹ, ਦੂਜੀ ਲਾਹੀ, ਤਾਂ ਉਹ ਵੀ ਸਾਲੀ ਕਰੈਕ।
ਹਾਂ।
ਆਂਹਦਾ ਮੈਂ ਕਿਹਾ ਵੀ ਇਹ ਤਾਂ ਪੁਰਾਣੀ ਹੋ ਕੇ ਕਰੈਕ ਹੋ ਗਈ।
ਹਾਂ।
ਆਂਹਦਾ ਮੈਂ ਹੱਟੀਓਂ ਉੱਥੋਂ ਹੋਰ ਦੁਕਾਨ ਤੋਂ ਲੈਣ ਗਿਆ।
ਹਾਂ।
ਆਂਹਦਾ ਮੈਂ ਕਿਹਾ ਇਹ ਤਾਂ ਮਿਲਦੀ ਨਹੀਂ।
ਹਾਂ।
ਉਹ ਕਹਿੰਦਾ ਇਹਦਾ ਬੈਂਜੋ ਨਟ ਦੂਜੇ ਪਾ ਲਾ, ਰਬੜ ਦੀ ਨਾਲੀ ਲੈ ਕੇ ਲਾ ਲਾ, ਕਿਸੇ ਤਰ੍ਹਾਂ ਪੱਤਣ ਲੱਗ ਜਾਏਗਾ ਤੂੰ।
ਹਾਂ।
ਵੀ ਉੱਥੇ ਜਾ ਕੇ ਲੈ ਜੀਂ। ਆਂਹਦਾ ਮੈਂ ਉਹਨੂੰ ਦੁਕਾਨ ਵਾਲੇ ਨੂੰ ਆਖਿਆ, ਐਂ ਦੇ ਦੇ, ਦੋ ਬੈਂਜੋ ਨਟ ਦੇ ਦੇ ਤੇ ਨਾਲੀ ਦੂਜੀ ਦੇ ਦੇ ਰਬੜ ਦੀ। ਆਂਹਦਾ ਅਸੀਂ ਲੈ ਕੇ ਜਦੋਂ ਮੈਂ ਉੱਥੋਂ, ਆਂਹਦਾ ਉੱਥੇ ਮੇਰੇ ਖੜ੍ਹੇ ਖੜ੍ਹੇ ਦੇ ਫੁਰਨਾ ਆਇਆ। ਬਈ ਤੂੰ ਗੱਡੀ 'ਚ ਪੈਸੇ ਕਿੰਨੇ ਪਏ ਆ?
ਵੀ ਤੂੰ ਇਕੱਲਾ ਹੀ ਛੱਡ ਕੇ ਆ ਗਿਆ। ਹਾਂ।
ਚਾਬੀਆਂ ਵਿੱਚੇ ਆ। ਕਹਿੰਦਾ ਜਦੋਂ ਮੈਂ ਆਇਆ ਭੱਜ ਕੇ, ਮੇਰੇ ਆਉਂਦੇ
ਹਾਂ। ਨਾ ਪੈਸੇ।
ਜਿੰਦਾ ਖੁੱਲ੍ਹਾ ਪਿਆ, ਨਾ ਪੈਸੇ ਤੇ ਨਾ ਮੁੰਡਾ।
ਕਹਿੰਦਾ ਮੈਂ ਉੱਥੇ ਧਾਹਾਂ ਮਾਰੀ, ਰੋ ਪਿਆ। ਕਹਿੰਦਾ ਰੋ ਕੇ ਮੈਂ ਕਿਹਾ, ਯਾਰ ਆਹ ਮੇਰਾ ਬੰਦਾ ਪੈਸੇ ਲੈ ਗਿਆ। ਅਰੇ ਕਿਸੇ ਦਾ ਸੀ, ਇਹੋ ਜਿਹਾ ਜਵਾਕ ਜਿਹਾ ਸੀ। ਕਹਿੰਦਾ ਸਾਰੇ ਕਹਿੰਦੇ ਤੂੰ ਆਪ ਗੌਰ ਕਰਦਾ।
ਹਾਂ, ਗੱਲ ਵੀ ਸਹੀ ਆ।
ਹਾਂ, ਕਹਿੰਦਾ ਉੱਥੋਂ ਫਿਰ ਜਦੋਂ ਕਹਿੰਦਾ ਮੈਨੂੰ ਪਤਾ ਲੱਗ ਗਿਆ, ਆਂਹਦਾ ਕੋਈ ਉਹਦਾ ਲਿਹਾਜੀ ਸੀਗਾ।
ਹਾਂ।
ਪੁਲਿਸ ਤੇ ਜ਼ੋਰ ਬਹੁਤ ਸੀ। ਆਂਹਦਾ ਮੈਂ ਉਹਨੂੰ ਫੋਨ ਲਾਇਆ। ਕਹਿੰਦਾ ਪੁਲਿਸ ਵਾਲੇ ਮੇਰੇ ਨਾਲ ਟੀਚਰਾਂ ਕਰਨ। ਜਦੋਂ ਉਹਦਾ ਫੋਨ ਆ ਗਿਆ, ਕਹਿੰਦਾ ਪੁਲਿਸ ਵਾਲਿਆਂ ਨੇ ਘੰਟੇ ਇੱਕ ਚ ਨਾਕੇ ਸਾਰੇ ਲਾ ਤੇ। ਨਾਕੇ ਲਾ ਤੇ, ਤੇ ਕਹਿੰਦਾ ਵੀ ਇਹੋ ਜਿਹਾ ਬੰਦਾ, ਆਂਹਦਾ ਮੈਨੂੰ ਥਾਂ ਥਾਂ ਖਿੱਚੀ ਫਿਰਨ। ਆਹ ਮੁੰਡਾ, ਆਹ ਮੁੰਡਾ। ਆਂਹਦਾ ਮੈਂ ਜ਼ੋਰ ਲਾ ਚੁੱਕਿਆ, 12 ਘੰਟੇ ਖੜਾ ਰਿਹਾ, ਮੈਨੂੰ ਜਵਾਕ ਨਹੀਂ ਲੱਭਿਆ ਗਾ। ਨਾ ਇਹ ਪੈਸੇ ਲੈ ਗਿਆ। ਜਿਹੜਾ ਕਹਿੰਦਾ 10,000 ਕਿਹਦਾ ਸੀਗਾ, ਉਹ ਮੈਨੂੰ ਦੇ, ਉਹ ਅੱਡ ਕੱਢ ਕੇ ਰੱਖਤਾ ਵੀ ਇਹਦੀ ਅਮਾਨਤ ਹੈ ਕਿਸੇ ਦਾ।
ਉਹ ਵੀ ਲੈ ਗਿਆ। ਉਹ ਨਹੀਂ ਦਿੱਤਾ, ਉਹ ਨਹੀਂ ਚੱਕਿਆ।
ਲੈ ਕੇ ਗਿਆ ਗਾ। ਤੇ ਜਿਹੜਾ ਗੱਡੀ ਵਾਲੇ ਕਿਰਾਏ ਦੇ ਸੀਗੇ, ਸਾਰੇ ਹੀ ਲੈ ਗਿਆ।
ਉਹ ਲੈ ਗਿਆ।
ਕਹਿੰਦਾ ਮੈਂ 2 ਦਿਨ ਖੜਾ ਰਿਹਾ, ਭੁੱਖਾ ਤਿਹਾਇਆ। ਆਂਹਦਾ ਮੈਂ ਕਿਹਾ ਮਿਲੂਗਾ, ਮਿਲੂਗਾ, ਕਹਿੰਦਾ ਕੁਛ ਨਹੀਂ ਮੈਨੂੰ ਮਿਲਿਆ।
ਨਹੀਂ ਮਿਲਦੇ ਹੁੰਦੇ।
ਹਾਂ।
ਅੱਜ ਯਾਰ ਆਪਣੇ ਪਿੰਡ ਵੇਖ ਤਾਂ ਇੱਕ, ਆਪਣੇ ਪਿੰਡ ਭਾਣਾ ਵਾਪਰਿਆ, ਕੱਲ੍ਹ ਦੀ ਗੱਲ ਆ ਇਹ।
ਹਾਂ। ਹਾਂ।
ਨਹੀਂ, ਰਾਤ ਦੀ ਆ।
ਹਾਂ।
ਆਪਣੇ ਉਹ ਪਰੇ ਲੋਪੋ ਵਾਲੇ ਮੋੜ ਤੇ ਇੱਕ ਮਾਈ ਕੱਲੀ ਰਹਿੰਦੀ ਸੀ, ਬਾਲਮੀਕ ਗੁਰਦੁਆਰੇ ਦੇ ਕੋਲੇ।
ਹਾਂ। ਅੱਛਾ।
ਕੱਲੀ, ਤੇ ਉਹਦੇ ਕੋਲੇ ਸੋਨਾ ਵੀ ਸੀਗਾ ਕੁਛ, ਉਹਦੇ ਕੋਲੇ ਪੈਸੇ ਸੀ। ਨਾ ਤਾਂ ਉਹਦਾ ਗਲ ਘੁੱਟ ਕੇ ਮਾਰ ਗਏ।
ਅੱਛਾ।
ਰਾਤ ਨੂੰ ਕੱਲੀ ਨੂੰ, ਨਾਲੇ ਉਹਦਾ ਸੋਨਾ ਲੈ ਗਏ, ਨਾਲੇ ਪੈਸੇ ਲੈ ਗਏ।
ਉੱਥੋਂ।
ਯਾਰ ਆਪਾਂ, ਮੈਂ ਤਾਂ ਵੀਡੀਓ ਦੇ ਰਾਹੀਂ ਇਹ ਤਕੀਦ ਕਰਦਾ ਆਪਣੀ ਸੰਗਤ ਨੂੰ, ਜਿੱਥੋਂ ਤਾਈਂ ਇਹ ਸਾਡੀ ਜਾਂਦੀ ਆ ਵੀਰ, ਜਿੱਥੋਂ ਤਾਈਂ ਸੁਣਦੇ ਆ ਤੁਸੀਂ, ਗਾਂਹ ਅੱਗੇ ਸ਼ੇਅਰ ਵੀ ਕਰ ਦਿਓ ਮੇਰੇ ਵੀਰ।
ਹਾਂ। ਹਾਂ।
ਅਸੀਂ ਵਾਰ-ਵਾਰ ਕਹਿੰਦੇ ਆ ਵੀ ਜਿਹੜਾ ਕੱਲਾ ਤੇ ਕੱਲਾ ਦੋ ਜੀ ਵੀ ਰਹਿੰਦੇ ਆ, ਮੀਆਂ ਬੀਬੀ ਆ, ਹੈਂ, ਤੇ ਚਾਹੇ ਬੱਚੇ ਕਿਤੇ ਗਏ ਆ, ਖੇਤ ਗਏ ਆ, ਜੋ ਕੱਲੇ ਆ ਘਰੇ ਆਪਦਾ ਬਾਈ ਬਾਰ ਲਾ ਕੇ ਰੱਖੋ।
ਹਾਂ। ਹਾਂ, ਬਾਹਰ।
ਆਪਦੇ ਘਰੇ ਦੂਸਰਾ ਬੰਦਾ ਵੜੇ, ਆਪਾਂ ਕਹਿ ਦਿੰਦੇ ਆਮ ਯਾਰ ਬਾਰ ਲਾ ਕੇ ਰੱਖਦਾ ਬੰਦਾ, ਉਹ ਮੰਗਤਾ ਆ ਗਿਆ ਜੀ, ਉਹ ਫਲਾਨਾ ਆ ਗਿਆ, ਯਾਰ ਰਿਸ਼ਤੇਦਾਰ ਆਊਗਾ ਬਾਈ, ਆਪੇ ਫੋਨ ਕਰਕੇ ਬਾਰ ਫੋਨ ਕਰਕੇ ਬਾਰ ਘੁਲਾ ਲੂਗਾ।
ਆਪੇ ਫੋਨ ਕਰਕੇ ਆਊਗਾ। ਹਾਂ।
ਕਦੇ ਬਾਰ ਨਾ ਖੋਲ੍ਹੋ ਕਿਸੇ ਨੂੰ, ਓਪਰੇ ਬੰਦੇ ਨੂੰ, ਜਿਹੜਾ ਬੰਦਾ, ਭਾਈ ਖੋਲ੍ਹੋ ਤੁਸੀਂ ਬਾਰ, ਤੁਹਾਨੂੰ ਮੈਂ ਦੱਸੂ, ਮੈਂ ਤਾਂ ਤੁਹਾਡਾ ਫਲਾਨਾ ਹੈ। ਨਾ, ਉਹਨੂੰ ਕਹ ਪਹਿਲਾਂ ਵੀ ਕੋਈ ਨਹੀਂ, ਫੋਨ ਕਰ ਮੈਨੂੰ ਦੱਸ, ਮੈਂ ਰਿਸ਼ਤੇਦਾਰੀ ਨੂੰ ਫੋਨ ਕਰਦਾ, ਕਿਹੜੀ ਸਾਡੀ ਰਿਸ਼ਤੇਦਾਰੀ ਚੋਂ ਆ ਤੂੰ। ਕਦੇ ਵਾਸਤੇ ਕਿਸੇ ਤੇ ਧਿਜੋ ਨਾ ਬਾਈ, ਧਿਜ ਕੇ ਬਾਰ ਨਾ ਖੋਲ੍ਹੋ। ਉਹ ਮਾਈ ਕੱਲੀ, ਉਹ ਸਹੁਰਿਓ ਤੁਸੀਂ ਮਾਰਦੇ ਕਾਹਤੋਂ ਆ? ਤੁਸੀਂ ਸੋਨਾ ਲੁੱਟਣਾ ਲੈ ਜਾਓ, ਪੈਸੇ ਲੁੱਟਣੇ ਆ ਲੈ ਜਾਓ ਯਾਰ।
ਲੈ ਜਾਓ।
ਬੰਦੇ ਨੂੰ ਉਹ ਜਾਨੋਂ ਕਾਹਤੋਂ ਮਾਰਦੇ ਆ?
ਬਾਈ ਅਗਲਾ ਕਹਿੰਦਾ ਦੱਸੂਗਾ ਨਾ।
ਦੱਸੂਗਾ। ਫਿਰ ਇੱਕ ਸੁਣਾਈ ਬਾਈ ਨੇ ਇੱਕ ਨੇ ਗੱਲ, ਮੈਂ ਨੈੱਟ ਤੇ ਪਾਈ ਵੀ ਆ ਮੇਰੇ, ਉਹ ਵੀਡੀਓ ਚੱਲੂਗੀ ਕੱਲ੍ਹ ਨੂੰ। ਅੱਜ ਮੈਂ ਸ਼ਾਮ ਨੂੰ ਪਾ ਦੇਣੀ ਆ, ਕੱਲ੍ਹ ਨੂੰ ਉਹ ਚੱਲੂ।
ਹਾਂ।
ਉਹ ਵੀਡੀਓ ਦੇ ਵਿੱਚ ਇਸ ਤਰ੍ਹਾਂ ਸੀ ਵੀ ਉਹ ਨਾ ਮੁੰਡਾ ਮਤਲਬ ਚੰਗਾ 15-20 ਕਿੱਲਿਆਂ ਦਾ ਮੁੰਡਾ ਮਾਲਕ ਸੀ।
ਹਾਂ।
ਕੱਲਾ ਘਰਦਿਆਂ ਦਾ।
ਹਾਂ।
ਦੋ ਹੀ ਉਹਦੇ ਮਾਂ ਪਿਓ, ਤੀਜਾ ਉਹ ਆਪ। ਚਲੋ ਉਹਦੇ ਗਾਂਹ ਫਿਰ ਜਦੋਂ ਵਿਆਹਿਆ ਗਿਆ, ਉਹਦੇ ਬੱਚੇ ਹੋ ਗਏ, ਇੱਕੋ ਹੀ ਮੁੰਡਾ ਉਹਦੇ।
ਹਾਂ।
ਤੇ ਉਹਦੇ ਕੋਲ ਦੋ ਕੰਬਾਈਨਾਂ। ਹਾਂ। ਉਸ ਮੁੰਡੇ ਕੋਲੇ। ਹਾਂ। ਬਾਹਰ ਉਹ ਕੰਬਾਈਨਾਂ ਬਾਹਰ ਵੀ ਚਲਾਵੇ ਕਿਤੇ, ਜਿੱਥੇ ਜਾਣੀ ਆਮ ਚੱਲਦੀਆਂ ਬਾਹਰ ਅੰਦਰ ਚਲਾਉਂਦਾ ਸੀ ਉਹ। ਹਾਂ। ਪੂਰਾ ਸਰਦਾ ਬੰਦਾ ਸੀ। ਹਾਂ। ਕੰਬਾਈਨਾਂ ਚਲਾਉਂਦਾ ਚਲਾਉਂਦਾ ਤੇ ਉਹਨੂੰ ਨਾ ਉੱਧਰ ਇੱਕ ਮੁੰਡਾ ਮਿਲ ਪਿਆ ਭਈਆ, 10-11 ਸਾਲ ਦਾ। ਹਾਂ। ਉਹ ਘਰੇ ਲਿਆਇਆ ਉਹਨੂੰ। ਜਾਣੀ ਤੈਨੂੰ ਮੋਟੀ, ਊਂ ਤਾਂ ਮੇਰੀ ਨੈੱਟ 'ਚ ਪਾਈ ਵੀ ਆ। ਹਾਂ। ਮੋਟਾ ਮੋਟਾ ਉਹ ਪਾਈ, ਜਦੋਂ ਘਰੇ ਲਿਆਇਆ ਤੇ ਘਰੇ ਲਿਆ ਕੇ ਉਹਨੇ ਰੱਖ ਲਿਆ। ਰੱਖ ਕੇ ਜੀ ਉਹਨਾਂ ਦਾ ਭੇਤੀ ਹੋਣ ਲੱਗ ਗਿਆ ਉਹ। ਹਾਂ। ਉਹਨੂੰ ਕਿਉਂਕਿ ਬੱਚਾ ਪਾਲਿਆ ਸੀ, ਉਹਨਾਂ ਨੇ ਆਖਿਆ ਉਹਨੂੰ ਸੋਨਾ ਪੈਸਾ ਤੇ ਲੈ ਪੁੱਤ ਇੱਧਰ ਆਹ ਧਰਿਆ, ਲੈ ਪੁੱਤ ਆਹ ਧਰਿਆ, ਜਾ ਤੂੰ ਫਲਾਣੇ ਦੇ ਤੂੰ ਦੇ ਆਈਂ। ਉੱਧਰ ਕੰਬਾਈਨ ਤੋਂ ਜਦੋਂ ਆਉਂਦਾ ਸੀ, ਉਹਦੇ ਹਾਣ ਦਾ ਹੀ ਉਹਦਾ ਮੁੰਡਾ ਸੀ। ਹਾਂ। 15 ਕੁ ਸਾਲ ਦਾ, 10 ਸਾਲ ਉਹਨਾਂ ਦੇ ਘਰੇ ਰਿਹਾ। 25 ਸਾਲ ਦਾ ਮੁੰਡਾ ਉਹ ਹੋ ਗਿਆ, 25 ਸਾਲ ਦਾ ਹੀ ਉਹਦਾ ਮੁੰਡਾ ਹੋ ਗਿਆ। ਉਹਨੇ ਮੁੰਡਾ ਉਹਦਾ ਵਿਆਹ ਲਿਆ। ਹਾਂ। ਜ਼ਿਮੀਂਦਾਰ ਨੇ। ਹਾਂ। ਵਿਆਹ ਕੇ ਘਰੇ ਨੂੰਹ ਲਿਆਂਦੀ ਤੇ 6, 7, 7-8 ਮਹੀਨੇ ਵਿਆਹ ਨੂੰ ਹੋਏ ਤੇ ਜਿਹੜੀ ਉਹਦੀ ਘਰ ਨੂੰਹ ਸੀ, ਜਿਹੜੀ ਪ੍ਰੈਗਨੈਂਟ ਸੀ, 6 ਮਹੀਨਿਆਂ ਦੀ, ਬੱਚਾ ਹੋਣ ਵਾਲਾ ਸੀ। ਹਾਂ। ਉਹ ਘਰੇ ਤੇ ਆਪ ਉਹ ਨਾ ਦੋਏ ਪਿਓ ਪੁੱਤ ਉਹਦੇ ਕੋਲੇ ਬੈਠੇ ਤੇ ਜਿਵੇਂ ਬਾਬਾ ਬੈਠਾ ਇੰਨੇ ਸੰਨ੍ਹ ਨਾਲ। ਹਾਂ। ਤੇ ਗੱਲਾਂ ਕਰੀ ਜਾਂਦੇ ਆ, ਕਹਿੰਦੇ ਯਾਰ ਆਪਾਂ ਨਾ ਅੱਜ ਆਹ ਟਰੈਕਟਰ ਦੇਖਣ ਚੱਲੀਏ ਪੁੱਤ, ਤੇ ਆਪਾਂ ਚੱਲੀਏ 12-1 ਵਜੇ ਤੇ ਫਲਾਨੇ ਥਾਂ, ਉੱਥੇ ਆਪਾਂ ਨੂੰ ਹਨੇਰਾ ਹੋ ਜੂ, ਆਥਣ ਨੂੰ ਰਾਤ ਨੂੰ 10-11 ਵਜੇ ਆਪਾਂ ਘਰੇ ਆ ਜਾਵਾਂਗੇ। ਪੈਸੇ ਆਪਣੇ ਹਲੇ ਘਰੇ ਪਏ ਆ, ਜਿੱਦੇ ਉਹ ਮੰਗੂਗਾ ਉੱਦੇ ਆਪਾਂ ਪੈਸੇ ਦੇ ਦਿਆਂਗੇ। ਹਾਂ। ਤੇ ਆਪਾਂ ਸੌਦਾ ਕਰਕੇ ਆਉਣਾ। ਉਹ ਕਹਿੰਦਾ ਚੱਲ ਬਾਪੂ। ਉਹ ਭਈਆ ਸੁਣੀ ਜਾਂਦਾ। ਹਾਂ। ਉਹ ਤਾਂ ਉੱਠ ਗਏ ਟਰੈਕਟਰ ਦੇਖਣ, ਉਹਨੂੰ ਪਤਾ ਲੱਗ ਗਿਆ ਭਈਏ ਨੂੰ ਵੀ ਇਹ ਤਾਂ 12 ਵਜੇ, 11 ਵਜੇ ਰਾਤ ਨੂੰ ਮੁੜਨਗੇ। ਹਾਂ। ਘਰੇ ਆਪਣੀਆਂ ਆਮ ਬੁੜੀਆਂ ਜਦੋਂ ਆਪਾਂ ਬਾਹਰ ਪੈ ਜਾਂਦੀਆਂ ਧੁੱਪੇ ਤੇ ਉਹ ਸੌਲ ਜਿਹੇ ਤੇ ਲਏ ਹੁੰਦੇ ਆ, ਅੱਜ ਕੱਲ੍ਹ ਦੀ ਰੁੱਤ। ਹਾਂ। ਤੇ ਉਹਨਾਂ ਨੇ ਉਹ ਸੌਲ ਜਿਹਾ ਲੈ ਕੇ ਬੁੜੀਆਂ ਮੰਜਿਆਂ ਤੇ ਅੱਡੋ, ਸੱਸ ਵੀ ਪੈ ਗਈ, ਨੂੰਹ ਵੀ ਪੈ ਗਈ। ਹਾਂ। ਜਦੋਂ ਪੈ ਗਈ, ਉਹ ਪੱਠੇ ਵੱਢਦਾ ਸੀ, ਉਹ ਜਦੋਂ 12 ਵੱਜ ਗਏ ਵੀ ਹੁਣ ਉੱਠ ਗਏ, ਉਹ ਆ ਗਿਆ ਖੇਤੋਂ ਕਸੀਆ ਲੈ ਕੇ। ਹਾਂ। ਜਦੋਂ ਅੰਦਰ ਵੜਿਆ, ਨੂੰਹ ਪਈ ਇੱਕ ਮੰਜੇ ਤੇ ਸੌਲ ਜਿਹਾ ਉੱਤੇ ਲਈ, ਆਮ ਜਿਵੇਂ ਆਪਾਂ ਧੁੱਪੇ ਪੈ ਜਾਂਦੇ ਹਾਂ, ਤੇ ਸੱਸ ਵੀ ਪਈ ਆ। ਹਾਂ। ਦੋਨੇ ਪਈਆਂ, ਭੈਣ ਚੋਦ ਨੇ ਆ ਕੇ ਪਹਿਲਾਂ ਨੂੰਹ ਦੇ ਮਾਰੀ ਕਹੀ, ਕਸੀਆ ਉਹਦਾ ਗਲ ਵੱਢਤਾ। ਹਾਂ। ਫੇਰ ਉਹਦੀ ਗਾਂਹ ਸੱਸ ਦੇ ਮਾਰਿਆ, ਉਹਦੇ ਜਾਣੀ ਉਹ ਬਚ ਗਈ ਤੇ ਉਹਦੇ ਇੱਥੇ ਹੀ ਸਿਰ ਸੁੱਟ ਹੀ ਐਂ ਵੱਜਿਆ ਕਸੀਆ। ਹਾਂ। ਉਹਦੇ ਚਿੱਤ 'ਚ ਵੀ ਇਹ ਵੀ ਵੱਢਤੀ ਮੈਂ। ਹਾਂ। ਅੰਨ੍ਹੇ ਹੋਏ ਨੇ। ਹਾਂ। ਤੇ ਚੱਲ ਜੀ ਉਹਨਾਂ ਦੇ, ਉਹ ਤਾਂ ਤੜਫਣ ਵਿਚਾਰੀਆਂ, ਇੱਕ ਤਾਂ ਮੈਲਾ ਐਂ ਡੁੱਲ੍ਹਿਆ ਪਿਆ ਥੱਲੇ ਬਹੁਤ, ਉਹ ਤੜਫਣ ਤੇ ਆਪ ਮੇਰੇ ਸਾਲੇ ਨੇ ਸਾਰੇ ਅੰਦਰ ਕਰੋਲਾ, ਸਾਰੀ ਉਹਦੀ ਰੈਕੀ ਕਰੀ ਵੀ ਸੀ ਪਹਿਲਾਂ। ਹਾਂ। ਵੀ ਪੈਸੇ ਇਹਨਾਂ ਦੇ ਇੱਥੇ ਹੁੰਦੇ ਆ, ਆਹ ਚੀਜ਼ ਇੱਥੇ ਹੁੰਦੀ। ਉਹ ਜਿੰਦਾ ਭੰਨਿਆ ਜਾ ਕੇ, ਜਿੰਦਾ ਭੰਨ ਕੇ ਭੈਣ ਦੇਣੇ ਨੇ ਤੇ ਪੈਸੇ ਕੱਢ ਕੇ ਤੇ ਸੋਨਾ ਕੱਢ ਕੇ ਤੇ ਹੰਢਾ ਦਿੱਤਾ। ਚਲੋ ਜੀ, ਉਹ ਆ ਗਏ ਉਹਨਾਂ ਦੇ ਘਰੇ, ਜਿਵੇਂ ਹੁਣ ਆਪਣੇ ਅਨੰਦਪੁਰ ਵਾਲੇ ਆਪਾਂ ਜਾਂਦੇ ਆਂ, ਉਹਨਾਂ ਦੇ ਘਰੇ ਇੱਕ ਨਾ ਗੁਰਦੁਆਰੇ ਵਾਲੇ ਆਉਂਦੇ ਸੀ ਸੰਤ, ਹਾਂ। ਜਾਣੀ ਉਗਰਾਹੀ ਕਰਦੇ, ਹਾਂ। ਪੰਜ ਛੇ ਜਣੇ ਉਹ ਆ ਗਏ। ਹਾਂ। ਚਾਹ ਉਹਨਾਂ ਦੇ ਘਰੇ ਉਸ ਘਰ ਵਾਲੇ ਦੇ, ਕਿਉਂਕਿ ਸਰਦਾ ਘਰ ਸੀ, ਪੁੱਛਦਾ ਵਧੀਆ ਸਿਆਣੇ ਸੀ, ਉਹਨਾਂ ਦੇ ਘਰੇ ਚਾਹ ਪੀਂਦੇ ਸੀ। ਹਾਂ। ਉਹਨਾਂ ਨੇ ਆਖਿਆ ਨਾ ਤਾਂ ਚਾਹ ਚੂਹ ਪੀ ਲੈਣੇ, ਨਾਲੇ ਆਪਾਂ ਇੱਥੋਂ ਉਗਰਾਹੀ ਸ਼ੁਰੂ ਕਰ ਦਿਆਂਗੇ। ਉਹ ਜਦੋਂ ਉਹਨਾਂ ਨੇ ਬਾਜਾਂ ਮਾਰੀਆਂ ਤੇ ਅੰਦਰ ਬਾਜ ਤਾਂ ਕੋਈ ਦੇਵੇ ਫੇਰ ਹੀ ਆ। ਹਾਂ। ਉਹ ਭਾਈ ਚਲੋ ਉਹਨੇ ਚੱਕੇ ਨਾਲ ਗਾਂਹ ਆ ਗਿਆ, ਗਾਂਹ ਆ ਕੇ ਜਦੋਂ ਦੇਖਿਆ ਮੰਜਾ, ਮੰਜੇ ਦੇ ਥੱਲੇ ਮੈਲਾ ਤਰੱਪ ਤਰੱਪ ਚੋਵੇ।
ਹਾਂ। ਉਹਨੇ ਭਾਈ ਮਾਰਿਆ ਮੱਥੇ ਤੇ ਹੱਥ ਨੇ, ਰੌਲਾ ਪਾਉਣ ਲੱਗਾ, ਓਏ ਆ ਜਾਓ ਸਾਰੇ, ਆ ਜਾਓ ਸਾਰੇ, ਆ ਜਾਓ ਓਏ, ਆ ਪੈ ਮਾਰਤੇ, ਪਰਿਵਾਰ ਮਾਰਤਾ ਓਏ, ਸਾਰੇ ਆ ਜਾਓ ਕਰਕੇ ਭੈਣਾਂ ਨੇ। ਜਦੋਂ ਆਏ ਤੇ ਵੱਢੇ ਪਏ। ਦਵਾ ਤਾਂ ਉਹਨਾਂ ਕੋਲ ਗੱਡੀ ਮਹਿੰਦਰਾ ਗੱਡੀ ਸੀ ਆਪਣੀ, ਉਹਦੇ ਨਾਲ ਦੀ ਪਾਏ ਵਿੱਚ ਤੇ ਚੱਕ ਕੇ ਲੈ ਗਏ। ਉੱਥੇ ਜਾ ਕੇ ਹਸਪਤਾਲ ਉਹਨੇ ਸਰਪੰਚ ਨੂੰ ਫੋਨ ਕਰਤਾ ਵੀ ਤੁਹਾਡੇ ਐਂ ਕਰਕੇ ਬੰਦਿਆਂ ਦੇ ਕੋਈ ਬੰਦਾ ਸੱਟ ਮਾਰ ਗਿਆ ਸੀ, ਅਸੀਂ ਆਏ ਆਏ ਸੀ, ਚੱਕ ਕੇ ਅਸੀਂ ਹਸਪਤਾਲ ਦਾਖਲ ਕਰਾ ਤੇ ਵੀ ਆ ਜਾਓ। ਸਰਪੰਚ ਉੱਥੇ ਜਾ ਵੜਿਆ, ਵੀ ਕਦੀ ਪਿੰਡ ਦੇ ਲੋਕ ਵੀ ਜਾ ਵੜੇ। ਉਹ ਟਰੈਕਟਰ ਦੇਖਣ ਹੀ ਗਏ ਵੇ ਆ। ਹਾਂ। ਉਹਨਾਂ ਨੂੰ ਉੱਥੇ ਫੋਨ ਕਰਿਆ ਵੀ ਐਂ ਕਰੇ ਤੁਹਾਡੇ ਘਰੇ ਵਾਰਦਾਤ ਹੋ ਗਈ ਤੇ ਚੋਰੀ ਹੋ ਗਈ, ਆ ਜਾਓ। ਤੇ ਐਂ ਕਰਕੇ ਤੁਹਾਡੇ ਸੱਟਾਂ ਮਾਰ ਗਏ, ਦੱਸਿਆ ਨਹੀਂ ਵੀ ਮਾਰ ਗਏ। ਚਲੋ ਉੱਥੇ ਹਸਪਤਾਲ ਜਦੋਂ ਨਹੁੰ ਤਾਂ ਉਹ ਕਹਿੰਦੇ ਭਾਈ ਉਦੋਂ ਹੀ ਮਰ ਗਈ ਸੀ ਜਦੋਂ ਉਹਨੇ ਕਹੀ ਮਾਰੀ, ਜਵਾਕ ਹੋਣ ਵਾਲਾ ਸੀ। ਤੇ ਬੁੜੀ ਦਾ ਇਲਾਜ ਚੱਲ ਪਿਆ, ਬੁੜੀ 3 ਮਹੀਨਿਆਂ ਬਾਅਦ ਬਚ ਗਈ, ਪੈਸੇ ਬਹੁਤ ਲੱਗੇ। ਉਹ ਵੀ ਭੈਣ ਉਧਰ ਕੀ ਕਰਿਆ, ਉਹ ਤਾਂ ਮਰ ਗਈ। ਚਲੋ ਹੋ ਗਿਆ ਸੰਸਕਾਰ, ਸਭ ਕੁਛ ਹੋ ਗਿਆ। ਉਹ ਪੱਟਾਂ ਤੇ ਹੱਥ ਮਾਰੋ ਲੋਕੋ, ਉਹ ਨਾ ਰੱਖਿਆ ਕਰੋ ਉਹ ਭਈਏ ਇਸ ਤਰ੍ਹਾਂ, ਉਹ ਜੇ ਰੱਖਣੇ ਆ ਤਾਂ ਤੁਸੀਂ ਐਂ ਕਰੋ, ਉਹ ਕਰੋ, ਜਿਹਨਾਂ ਨੂੰ ਦੱਸਿਆ। ਉਹ ਹੁੰਦੀ ਹੁੰਦੀ ਚਲੋ ਸੰਸਕਾਰ ਕਰਤਾ, ਮੁੰਡਾ 2 ਸਾਲਾਂ ਬਾਅਦ ਹੋਰ ਵਿਆਹ ਲਿਆ। ਹਾਂ। ਉਹ ਤਾਂ ਹੁਣ ਮਰ ਗਈ ਵਿਚਾਰੀ, ਮੁੰਡਾ ਵਿਆਹ ਲਿਆ। ਉਹ ਕੀ ਕਰਿਆ ਭੈਣ ਇਹਨਾਂ ਦੇ ਘਰੋਂ ਨਿਕਲ ਕੇ ਕਤਲ ਕਰਕੇ ਤੇ ਭੈਣ 50-60 ਕਿਲੋਮੀਟਰ ਬਾਅਦ ਤੇ ਜਲੰਧਰ ਨਹੀਂ ਜਾ ਵੜਿਆ। ਹਾਂ। ਜਾ ਕੇ ਕਿਸੇ ਦੇ ਹੋਟਲ ਤੇ ਲੱਗ ਗਿਆ। ਹਾਂ। ਸਾਲੇ ਨੇ ਦਾੜ੍ਹੀ ਰੱਖ ਲਈ। ਹਾਂ। ਭੇਸ ਬਦਲਾ ਲਿਆ, ਲੀੜੇ ਹੋਰ ਪਾਉਣ ਲੱਗ ਗਿਆ। ਹਾਂ। ਨਾਂ ਬਦਲਾ ਲਿਆ ਉੱਥੇ ਜਾ ਕੇ। ਹਾਂ। ਉਹ ਕੁਦਰਤੀ ਹੁਣ ਉਹ ਬੰਦਾ ਕੰਬਾਈਨ ਲੈ ਕੇ ਫਿਰਦਾ ਸੀ, ਉੱਧਰੋਂ ਕੰਬਾਈਨ ਵੱਢ ਕੇ ਆਈ ਸੀ ਜਲੰਧਰ ਤੋਂ। ਹਾਂ। ਉਹ ਹੋਟਲ ਤੇ ਚਾਹ ਪੀਣ ਲੱਗ ਗਏ, ਕਢਾ ਕੇ ਕੰਬਾਈਨ। ਹਾਂ। ਦੋਏ ਕੰਬਾਈਨਾਂ ਕਢਾ ਲਈਆਂ, ਦੋ ਚਾਰ ਡਰਾਈਵਰ, ਚਾਰ ਹੈਲਪਰ, ਸੱਤ ਅੱਠ ਜਣੇ ਉਹ ਮਾਲਕ। ਉਹਨੇ ਉਹ ਸਿਆਣ ਲਿਆ ਭਈਆ। ਹਾਂ। ਕਹਿੰਦਾ ਭੈਣ ਦਾ ਜਿਹੜਾ ਸਾਡੇ ਕਤਲ ਕਰਕੇ ਗਿਆ ਵੀ ਉਹ ਭਈਆ ਹੈ। ਚੱਲ ਜੀ, ਉਹਨੇ ਨਾ ਆਪਦਾ ਰੁਮਾਲ ਲੈ ਮੂੰਹ ਬੰਨ੍ਹ ਲਿਆ, ਬੰਨ੍ਹ ਕੇ ਤੇ ਬੈਠਾ, ਚਾਹ ਚੂਹ ਪੀਤੀ। ਉਹਨਾਂ ਦੀ ਚੀਚੀ ਭਈਏ ਦੀ ਇੱਥੋਂ ਵੱਢੀ ਵੀ ਸੀ, ਆਹ ਹੈ ਨਹੀਂ ਸੀ ਨਹੁੰ, ਜਮਾਂ ਈ ਗੋਲ ਜਿਹਾ ਸੀ। ਉਹ ਕਹਿੰਦਾ ਜੇ ਮੈਂ ਦੇਣਾ ਭਾਂਡੇ ਧੋਈ ਜਾਂਦਾ ਵੀ ਜੇ ਇਹਦੇ ਉਹ ਨਾ ਹੋਈ ਵੀ ਉਹੀ ਆ ਇਹ। ਉਹਨੇ ਸਿਆਣ ਲਿਆ, ਤੁਰਤ ਫਿਰਤ ਤੋਂ ਵੀ ਸਿਆਣ ਲਿਆ, ਮੜੰਗੇ ਤੋਂ ਵੀ ਸਿਆਣ ਲਿਆ। ਜਦੋਂ ਉੱਥੇ ਗਿਆ ਭਾਂਡੇ ਧੋਂਦਾ ਸੀ ਤੇ ਉਹ ਭਾਈ ਸੱਚੀ ਉਂਗਲੀ ਵੱਢੀ। ਤੇ ਉਹਨੇ ਆਪਦਾ ਦੁਪੱਟਾ ਉਦੋਂ ਹੀ ਗਲ 'ਚ ਪਾ ਲਿਆ। ਗਲ 'ਚ ਪਾ ਕੇ ਖਿੱਚ ਲਿਆ। ਉਹਨੇ, ਜਵਾਨ ਸੀ ਤਕੜਾ ਉਹ, ਉਹਨੇ ਖਿੱਚ ਲਿਆ, ਖਿੱਚ ਕੇ ਤੇਰੀ ਭੈਣ ਨੂੰ ਜਾਂ ਸਾਡਾ ਪਰਿਵਾਰ ਮਾਰਿਆ ਆਇਆ ਕਰਿਆ, ਬਹੁਤ ਗਰਮੀ ਨਾਲ ਖਿੱਚਿਆ। ਚਲੋ ਉਧਰੋਂ ਡਰਾਈਵਰ ਆ ਗਏ, ਡਰਾਈਵਰਾਂ ਨੇ ਫੜ ਲਿਆ, ਲੱਫੜ ਲੱਫੜ। ਉਹ ਮਾਲਕ ਜਿਹੜਾ ਹੋਟਲ ਵਾਲਾ ਸੀ, ਉਹ ਕਹਿੰਦਾ ਮੇਰੇ ਬੰਦੇ ਨੂੰ ਕੁੱਟਦੇ ਆ ਤੁਸੀਂ, ਐਂ ਕਰਦੇ ਆ। ਉਹ ਕਹਿੰਦਾ ਬਾਈ ਗੱਲ ਸੁਣ ਲਾ, ਬਹਿ ਜਾ। ਇਹ ਬੰਦਾ ਮੇਰੇ ਘਰੇ ਦੋ ਕਤਲ ਕਰਕੇ ਭੱਜਿਆ ਵਾ, ਮੇਰੀ ਨੂੰਹ ਮਾਰੀ ਤੇ ਮੇਰਾ ਪੋਤਾ ਮਾਰਿਆ ਢਿੱਡ 'ਚ ਇਹਨੇ, ਤੇ ਘਰ ਵਾਲੀ ਵੀ ਮਾਰਤੀ ਸੀ, ਗੱਲ ਕਰੋ ਬਚ ਗਈ ਆ। ਮੈਂ ਆਪਦਾ ਮੁੰਡਾ ਦੁਬਾਰਾ ਵਿਆਹ, ਮੈਂ ਤਾਂ ਇਹ ਮਾਰਨਾ ਹੈ। ਹਾਂ। ਉਹ ਕਹਿੰਦੇ ਵੀ ਅਸੀਂ ਪੁਲਿਸ ਨੂੰ ਰਿਪੋਰਟ ਕਰ ਦਿੰਦੇ ਹਾਂ ਵੀ ਤੂੰ ਜਿਹੜਾ ਕੋਈ ਮਰਜ਼ੀ ਵੀ ਸਾਡੇ ਇੱਥੇ ਨਾ ਮਾਰ, ਉਹਨਾਂ ਦੇ ਚਾਹੇ ਵੀ ਕਰੀ ਇੱਥੇ ਹੀ ਮਾਰਨਗੇ। ਉਹਨੇ ਕਰੇ ਕੰਬਾਈਨ ਦੇ ਨਾਲ ਜਿਹੜੀਆਂ ਪੌੜੀਆਂ ਨਹੀਂ ਆਪਾਂ ਚੜ੍ਹਦੇ ਆਂ, ਉਹਨਾਂ ਨਾਲ ਤਾਂਹ ਇੱਥੋਂ ਕਰਕੇ ਬੰਨ੍ਹਤਾ। ਤੇ ਰਾਡ ਲੈ ਲਈ, ਰਾਡ ਨਾਲ ਫਿਰ ਆਹ ਲੱਤਾਂ ਭੰਨੀਆਂ ਟਕਾ ਟਕਾ ਕੇ ਪੱਟ ਤੋਂ ਲੈ ਕੇ ਇੱਥੋਂ ਤਾਈਂ। ਬਹੁਤ ਪੰਜ ਜਮਾਂ ਕਰੂਚਾ ਕਰ ਤੀਆਂ ਭੈਣ ਨੇ। ਉੱਤੋਂ ਰੱਖ ਲਿਆ, ਉਧਰੋਂ ਪੁਲਿਸ ਆ ਗਈ, ਪੁਲਿਸ ਨੇ ਫੜ ਲਿਆ, ਦੋਨੇ ਫੜ ਲਏ, ਉਹ ਵੀ ਫੜ ਲਿਆ, ਉਹ ਵੀ ਫੜ ਲਿਆ, ਜ਼ਿਮੀਂਦਾਰ ਵੀ ਫੜ ਲਿਆ, ਲੈ ਗਏ। ਲੈ ਕੇ ਜਦੋਂ ਪੁਲਿਸ ਨੂੰ ਮੈਂ ਸਰਪੰਚ ਨੂੰ ਦੱਸਤਾ ਵੀ ਐਂ ਕਰਕੇ ਆਹ ਗੱਲ ਹੋ ਗਈ, ਬੰਦਾ ਮਿਲ ਗਿਆ ਸੀ ਵੀ ਅਸੀਂ ਤਾਂ ਐਂ ਕਰਤਾ। ਸਾਰਾ ਪਿੰਡ ਗਿਆ ਮਗਰ A to Z ਉਸ ਬੰਦੇ ਦੇ ਮਗਰ ਵੀ ਜੀ ਇਹ ਭਈਆ ਭੈਣ ਚੋਦ ਨੇ ਆਹ ਕੰਮ ਕਰਿਆ ਇਹਨਾਂ ਦੇ ਘਰੇ। ਹਾਂ। ਇਹਨੇ ਤਾਂ ਮਾਰਿਆ ਤਾਂ ਗਰਮੀ ਸੀ, ਤਾਂ ਇਹਦੀ ਨੂੰਹ ਵੀ ਮਰ ਗਿਆ ਤਾਂ ਘਰ ਵਾਲੀ ਵੀ ਮਾਰਤੀ ਸੀ, ਤਾਂ ਘਰ ਹੀ ਵਿਹਲਾ ਕਰ ਗਿਆ ਸੀ।
ਇਹ ਤਾਂ ਅਗਾਂਹ ਹੋਰ ਵੀ ਕਰੂ ਹੋਰ ਕੰਮ। ਉਹ ਕਹਿੰਦੇ ਵੀ ਜਾਂ ਤਾਂ ਸਾਥੋਂ ਆਉਣ ਤੋਂ ਪਹਿਲਾਂ ਪਹਿਲਾਂ ਕਰ ਦਿੰਦੇ ਕੰਮ, ਵੀ ਹੁਣ ਨਹੀਂ ਤੁਸੀਂ ਮਾਰ ਸਕਦੇ ਇਹਨੂੰ। ਚੱਲ ਜੋ ਪੁਲਿਸ ਵਾਲਿਆਂ ਨੇ ਉਹਨੂੰ ਤਾਂ ਛੱਡਤਾ, ਕਿਉਂ ਗਵਾਹ ਭੁਗਤ ਗਿਆ, ਪਿੰਡ ਸਾਰਾ ਭੁਗਤ ਗਿਆ, ਸੱਚੀ ਗੱਲ ਸੀ। ਤੇ ਚਲੋ ਜੀ, ਉਹਨੇ ਆ ਕੇ ਉੱਥੋਂ ਹੋ ਗਿਆ, ਉਹਨੂੰ ਸਜ਼ਾ ਹੋ ਗਈ ਉਮਰ ਕੈਦ।
ਅਰਬੀ ਤੇ ਇੱਕ ਰੋਟੀ ਦੇਈਂ ਓਏ।
ਉਹਨੂੰ ਉਮਰ ਕੈਦ ਸਜ਼ਾ ਹੋ ਗਈ ਭਈਏ ਨੂੰ। ਪਹਿਲਾਂ 4 ਮਹੀਨੇ ਦਾ ਇਲਾਜ ਕਰਾਇਆ, ਲੱਤਾਂ ਭੰਨੀਆਂ ਜਿਹੜੀਆਂ, ਉਹ ਸਰੀਏ ਸੁਰੀਏ ਪਾਏ ਪੂਏ, ਗੌਰਮੈਂਟ ਨੇ ਪਤਾ ਨਹੀਂ ਕਿਵੇਂ ਕਰਿਆ ਹੋਊ। 4 ਮਹੀਨਿਆਂ ਬਾਅਦ ਜਦੋਂ ਮਾੜਾ ਜਿਹਾ ਤੁਰਨ ਤੁਰਨ ਲੱਗ ਗਿਆ ਤੇ ਉਹਨਾਂ ਨੇ ਸਜ਼ਾ ਕਰਤੀ 20 ਸਾਲ। ਚੱਲ ਜੀ, ਉਹ ਫਿਰ ਬੰਦੇ ਨੇ ਗੱਲ ਸੁਣਾਈ, ਕਹਿੰਦਾ ਉਹ ਲੋਕੋ, ਮੈਂ ਤੁਹਾਨੂੰ ਕਹਿੰਦਾ ਜੇ ਭਈਏ ਰੱਖਣੇ ਆ ਯਾਰ, ਇਹਨਾਂ ਤੇ ਤਿਜੋ ਨਾ ਓਏ, ਭੋਰਾ ਵੀ ਜਮਾਂ ਹੀ ਨਾ ਤਿਜੋ। ਇਹਨਾਂ ਨੂੰ ਰੱਖਣਾ ਘਰੇ, ਆਪਦੇ ਘਰੇ ਨਾ ਵੜਨ ਦਿਓ, ਅੰਦਰ ਇਹਨਾਂ ਨੂੰ ਨਾ ਵੜਨ ਦਿਓ, ਪਸ਼ੂਆਂ 'ਚ ਰੱਖੋ, ਪੱਠਿਆਂ ਦੇ ਬਾਹਰ ਖੇਤ 'ਚ ਰੱਖੋ, ਚਲੋ ਆਪਦੇ ਪੈ ਖੇਤ, ਕੋਈ ਤਰਸ ਨਾ ਕਰੋ। ਆਪਾਂ ਕਰਦੇ ਆ ਵੀ ਯਾਰ ਗਰੀਬ ਆ, ਇਹਨਾਂ ਦੇ ਤਰਸ, ਇਹਨਾਂ ਨੂੰ ਮੰਜੇ ਦਿੰਦੇ ਆ, ਲੀੜੇ ਦਿੰਦੇ ਆ ਇਹਨਾਂ ਨੂੰ, ਇਹ ਆਪਣੇ ਤੇ ਕੋਈ ਤਰਸ ਨਹੀਂ ਕਰਦੇ। ਉਹ ਬੰਦਾ ਕਹਿੰਦਾ ਦੇਖ ਲੈ, ਕਹਿੰਦਾ ਮੇਰਾ ਘਰ ਪੱਟ ਗਿਆ ਸਾਰਾ ਇਹ ਜਮਾਂ।
ਹਾਂ।
ਤੇ ਕਹਿੰਦਾ ਵੇਖ ਲਾ ਇੱਥੇ ਹੀ ਲੈ 50 ਕਿਲੋਮੀਟਰ ਦੂਰ ਜਾ ਕੇ ਨੌਕਰੀ ਕਰੀ ਜਾਂਦਾ।
ਨੌਕਰੀ ਕਰੀ ਜਾਂਦਾ।
ਕਹਿੰਦਾ ਇਹਨਾਂ ਦੇ ਆਧਾਰ ਕਾਰਡ ਇਹਨਾਂ ਦੇ ਲਓ, ਜਿਹੜੇ ਉੱਥੋਂ ਦੇ, ਜਿੱਥੋਂ ਦਾ ਬਿਹਾਰ ਦਾ ਕਿ ਯੂਪੀ ਦਾ, ਜਿੱਥੋਂ ਦਾ ਵੀ ਹੈਗਾ, ਉੱਥੋਂ ਦੇ ਆਧਾਰ ਕਾਰਡ ਲਓ, ਪੁਲਿਸ ਨੂੰ ਕਹਿ ਕੇ ਲਓ ਵੀ ਅਸੀਂ ਆਹ ਬੰਦਾ ਰੱਖਿਆ ਤੇ ਸਾਡੇ ਇਹ ਰਲਿਆ ਵਾ, ਕੱਲ੍ਹ ਨੂੰ ਕੋਈ ਕਾਰਵਾਈ ਕਰੇ ਤਾਂ ਇਹ ਕਰੂਗਾ। ਫਿਰ ਰੱਖ ਕੇ ਪੁਲਿਸ ਨੂੰ ਕਹਿ ਕੇ ਰਲਾਓ। ਯਾਰ ਆਪਾਂ ਊਂ ਹੀ ਰੱਖਦੇ ਆ, ਆਪਾਂ ਤਾਂ ਇਹਨਾਂ ਤੇ ਤਰਸ ਕਰੀ ਜਾਂਦੇ ਆ।
ਰਹਿਮ ਕਰਦੇ
ਨਾ ਯਾਰ, ਗਰੀਬ ਲੋਕ ਆ ਤਾਂ ਬੈਰੇ, ਗਰੀਬ ਗਰੂਬ ਕੋਈ ਨਹੀਂ ਬਾਈ, ਇਹ ਤਾਂ ਬਹੁਤ ਕੁੱਤੇ ਦੇ ਵੱਡੇ ਆ। ਵੇਖੋ ਬੁੜ੍ਹੀ ਮਰ ਗਿਆ ਅੱਜ ਆਪਣੇ ਪਿੰਡ।
ਲੈ।
ਹਾਂ।
ਕੀ ਪਤਾ
ਕੀ ਇਹਨਾਂ ਨੂੰ ਕਰੂਗਾ? ਆਪਾਂ ਆਪਦੇ ਨਹੀਂ ਤਰਸ ਕਰਦੇ ਵੀ ਇਹਨਾਂ ਤੇ ਕਰੋ ਤਰਸ, ਐ ਕਰੋ, ਉਹ ਕਰੋ। ਇਹਦਾ ਜਦੋਂ ਦਾਅ ਲੱਗ ਗਿਆ, ਨਹੀਂ ਛੱਡਦਾ ਹੁੰਦਾ ਬੰਦਾ।
ਇਹ ਤਾਂ ਪੂਰੇ ਬੁੱਚੜ ਆ, ਬੁੱਚੜ।
ਹਾਂ। ਇਹਨਾਂ ਨੂੰ ਤਾਂ ਆਪਾਂ ਬਹੁਤ ਵੱਡਾ ਤਰਸ ਕਰੇ। ਖੁਸ਼ੀ ਯਾਰ, ਪਹਿਲੀ ਗੱਲ ਤਾਂ ਉਹਦੀ ਜਿਹੜੀ ਨੌਕਰੀ ਬਣਦੀ ਉਹਨੂੰ ਉਹ ਦੇਵੋ, ਬਸ ਗੱਲ ਖਤਮ ਹੈ। ਕੋਈ ਲੀੜਾ ਲੱਤਾ ਕੋਈ, ਮੈਂ ਹੁਣ ਇੱਥੇ ਕਈਆਂ ਬੰਦਿਆਂ ਨੂੰ ਇੱਥੇ ਦੇਈ ਜਾਂਦੇ ਆਪਾਂ, ਤੇ ਉਹ ਆਪਣੇ ਨਾਲ ਬੋਲਦੇ ਵੀ ਨਹੀਂ।
ਨਾ।
ਉਲਟਾ ਹੋਰ ਹੀ ਝਾਕਦੇ ਆ ਭੂਸਰੇ ਝੋਟਿਆਂ ਨੂੰ, ਦੇ ਦਿਓ ਲੀੜੇ ਨੂੰ, ਦੇ ਲਓ ਪੈਸੇ ਨਾਲ ਇਹਨਾਂ ਨੂੰ, ਵੀ ਗਰੀਬ ਆ, ਚੱਲ ਆਪਾਂ ਕਹਿ ਕਿਸੇ ਨੂੰ ਕੁਛ ਨਾ ਦਿਓ ਯਾਰ, ਉਦੋਂ ਮਚਾ ਦਿਓ ਅੱਗ ਲਾ ਕੇ ਲੀੜੇ ਭੈਣ ਚੋਦ।
ਕੁਛ ਨਾ ਦਿਓ ਬਾਈ।
ਇਹਨਾਂ ਤੋਂ ਕੀ ਕਰਾਉਣਾ ਆਪਾਂ? ਕੀ ਕੁਛ ਕਰਦੇ?
ਤੂੰ ਆਹੋ
ਉਦੋਂ ਯਾਰ ਤੂੰ ਪਿੰਗਲਵਾੜੇ ਦੇ ਦਿਓ। ਜੇ ਦਾਨ ਹੀ ਕਰਨਾ ਯਾਰ, ਗਰੀਬ ਸਮਝ ਕੇ ਕਰੋ। ਜਾਓ ਗੁਰਪ੍ਰੀਤ ਹਸਨਪੁਰ ਜਿਹੜਾ ਰਹਿੰਦਾ, ਇਲਾਜ ਕਰਦਾ ਤੇ ਉੱਤੇ ਕਮਲਿਆਂ ਨੂੰ, ਤੇਰਾ ਕੀੜੇ ਪਏ ਵਾਲਿਆਂ ਨੂੰ ਚੱਕਦਾ, ਉਹਨੂੰ ਕਰੋ ਦਾਨ ਜੇ ਕਰਨਾ ਤਾਂ।
ਹਾਂ।
ਇੱਧਰ ਹੋਰ ਆਪਣੇ ਦੋ ਤਿੰਨ ਸੰਸਥਾਵਾਂ ਜਿਹੜੀਆਂ ਚੱਲੀ ਜਾਂਦੀਆਂ ਵਾ, ਉਹ ਵੀ ਮੁੰਡੇ ਦੇ ਨਵੇਂ ਨਾਂ ਯਾਰ, ਉਹ ਵੀ ਬਹੁਤ ਬਹੁਤ ਕੰਮ ਕਰਦੇ ਆ ਵਿਚਾਰੇ। ਦੋ ਤਿੰਨ ਸੰਸਥਾਵਾਂ ਉਹ ਵੀ ਚੱਲਦੀਆਂ, ਉਹ ਵੀ ਐਂ ਆ ਕੇ ਲੰਗੇ ਟੁੰਡਿਆਂ ਨੂੰ, ਹੋਰ ਆ ਪਈਆਂ ਪੁਈਆਂ ਨੂੰ ਚੱਕ ਕੇ ਲੈ ਜਾਂਦੇ ਆ। ਦੂਜੇ ਜਿਹੜੇ ਆ ਬੱਚੇ ਰੱਖੇ ਹੁੰਦੇ ਆ, ਕੋਈ ਕਿਸੇ ਦੇ ਕਿਵੇਂ, ਕਿਸੇ ਦਾ ਕਿਵੇਂ ਇਲਾਜ ਕਰਦੇ ਆ ਉਹ।
ਉਹ ਲਚਕਾਣੀ ਵਾਲਾ ਦੇਖ ਲਓ।
ਲਚਕਾਣੀ ਵਾਲਾ, ਉਹੀ ਲਚਕਾਣੀ ਵਾਲਾ, ਇੱਕ ਲਚਕਾਣੀ ਵਾਲਾ।
ਹਾਂ।
ਉਹ ਵੀ।
ਉਹ ਦੇਖ ਲਓ ਕਿੱਥੋਂ।
ਹਾਂ, ਉਹ ਵੀ ਬੰਦਾ ਬਹੁਤ ਗੁੱਡ ਆ।
ਬਹੁਤ ਬੰਦਾ।
ਬਹੁਤ ਗੁੱਡ ਆ।
ਉਹਦੀ ਇੰਟਰਵਿਊ ਚੱਲਦੀ ਸੀਗੀ।
ਹਾਂ, ਚੱਲਦੀ ਤੇ ਆ, ਰੋਜ਼ ਉਹ ਵੀ ਲਾਈਵ ਕਰਕੇ ਫੜਦਾ ਬੰਦੇ।
ਹਾਂ।
ਬਹੁਤ ਬੰਦੇ ਉਹਨੇ ਸਾਂਭੇ ਆ ਬਾਈ।
ਕਹਿੰਦਾ ਹੁਣ ਮੇਰੇ ਕੋਲ 200 ਬੰਦੇ ਤੋਂ ਉੱਤੇ ਆ।
ਹਾਂ, ਉੱਤੇ ਆ ਤਾਂ ਬਹੁਤ ਵਧੀਆ ਪਈ ਜਾਂਦਾ ਪ੍ਰੋਗਰਾਮ ਉਹਦਾ। ਦੁਨੀਆ ਸੰਗਤ ਬਾਈ ਦਾਨ ਵੀ ਬਹੁਤ ਕਰਦੀ ਆ।
ਹਾਂ।
ਉੱਥੇ ਕਰੋ ਦਾਨ ਯਾਰ।
ਉੱਥੇ ਕਰੋ ਜਿਹੜਾ
ਉੱਥੇ ਕਰੋ, ਆਪਾਂ ਤਾਂ ਆਪ ਕਹਿੰਦੇ ਵੀ ਉੱਥੇ ਕਰੋ ਮਿੱਤਰੋ।
ਵੇਖ ਫੇਰ ਯਾਰ ਮਾਰਦੇ ਆ, ਇਹਨਾਂ ਨੂੰ ਤੁਸੀਂ ਮਾਰੋ ਤਾਂ ਨਾ ਯਾਰ। ਆਪਾਂ ਤਾਂ ਇਹ ਕਹਿੰਦੇ ਬਾਈ ਕਿਸੇ ਤੇ ਜੋ ਨਾ ਕਿਸੇ ਨਾਲ ਬਹੁਤੀ ਆੜੀ ਪਾਵੋ, ਨਾ ਕਿਸੇ ਤੇ ਜੋ ਆਪਦਾ ਟਾਈਮ ਨਾਲ ਆਪਦੇ ਲਾਹ ਅੰਦਰ ਜਾਣਾ, ਟਾਈਮ ਨਾਲ ਜਾਓ, ਅਗਲੇ ਦੇ ਘਰੋਂ ਟਾਈਮ ਨਾਲ ਤੁਰੋ। ਕਈ ਬੰਦੇ ਪਤਾ ਕੀ ਕਰਦੇ ਆ, ਲਾ ਲਈਏ ਪੈਗ ਪੁੱਗ ਲਾ ਲਾ, ਆ ਜਾ, 5 ਕੁ ਵੱਜ ਗਏ, ਫਿਰ ਬੈਠੇ ਪੀ ਜਾਣਗੇ। ਉਹ ਲੈ ਫੜ ਤੂੰ ਜਾਣਾ ਯਾਰ, ਹੋਰ ਲਾ ਲਾ ਪੈਗ।
ਹਾਂ, ਹਾਂ।
ਉਹ ਲੈ ਫੜ ਤੂੰ ਹੁਣ ਯਾਰ ਤੁਰਨਾ ਵਾ, ਇੱਕ ਹੋਰ ਲਾ ਲਾ। ਉਹ ਤੁਰਨਾ ਤਾਂ ਉਹਨੂੰ ਮਾਰਨ ਦਾ ਲਵਾਉਣੇ ਆਪਾਂ ਵੀ ਤੂੰ ਮਰ ਸਕਾਂ ਛੇਤੀ ਜਾ ਕੇ ਗਾਂਹ।
ਗਾਂਹ ਡਿੱਗ ਪੈਣਾ।
ਗਾਂਹ ਜਾ ਕੇ ਡਿੱਗ ਜਾਂ ਮਾਰ ਕਿਸੇ ਤੇ ਜਾਂ ਤੂੰ ਆਪ ਮਰ।
ਹਾਂ।
ਦਾਰੂ ਯਾਰ ਪੀਣੀ ਆ, ਆਪਦੇ ਘਰੇ ਆ ਕੇ ਪੀ ਲਓ ਯਾਰ, ਆਪਦੀ ਗੱਡੀ ਤੇ ਨਾ ਯਾਰ, ਆਪਦੇ ਲਾਹ ਅੰਦਰੋਂ ਜਾਂਦੇ ਆ, ਆਪਦੇ ਸਹੀ ਸਲਾਮਤ ਆਪਦੇ ਪਰਿਵਾਰ ਨੂੰ ਲੈ ਕੇ ਘਰੇ ਮੁੜੋ।
ਹਾਂ, ਸੰਦੇਹਾ
ਧੁੰਦ ਪੈਂਦੀ ਆ, ਧੁੰਦ 'ਚ ਕਿੰਨੇ ਪਰਿਵਾਰ ਦੇ ਜੀ ਗਏ ਵੇਖ ਲਾ, ਕਿੰਨੇ ਗਏ ਆ ਜੀ। ਜੇ ਉਹ ਟਾਈਮ ਨਾਲ ਤੁਰੇ ਹੁੰਦੇ, ਨਾ ਹਨੇਰਾ ਹੁੰਦਾ ਤੇ ਆਪਦਾ ਕਦੇ ਨਹੀਂ ਸੀ ਉਹ ਨੁਕਸਾਨ ਖਾਂਦੇ।
ਨਹੀਂ ਖਾਂਦੇ ਬਈ। ਚੰਗਾ ਜਿਹੜਾ ਟਾਈਮ ਟਾਈਮ ਨਾਲ ਜਾਊਗਾ।
ਆਪਦਾ ਟਾਈਮ ਯਾਰ, ਆਪਦੀ ਹਿਫਾਜ਼ਤ ਤਾਂ ਕਰੋ। ਚਲੋ ਕਰਨਾ ਜੋ ਕੁਦਰਤ ਖੇਡ ਕਰ ਰਹੀ ਆ, ਮਹਾਰਾਜ ਕਰ ਰਿਹਾ, ਹੋਣਾ ਉਹ ਕੁਛ ਹੈ, ਪਰ ਥੋੜ੍ਹਾ ਜਿਹਾ ਰੱਬ ਨੇ ਆਪਾਂ ਨੂੰ ਹੱਥ ਪੈਰ ਅੱਖਾਂ ਮੂੰਹ ਸਿਰ ਦਿੱਤਾ, ਉਹਨੂੰ ਯਾਰ ਵਰਤੋ ਵੀ। ਕੱਲਾ ਆਪਾਂ ਮਹਾਰਾਜ ਤੇ ਨਾ ਛੱਡ ਦਿਆ ਕਰੋ ਵੀ ਯਾਰ ਮਹਾਰਾਜ ਕਰਦਾ ਜੋ ਕਰਦਾ। ਜੇ ਹੁਣ ਇੱਥੋਂ ਜਾ ਕੇ ਨਹਿਰ ਨੂੰ ਸਿੱਧੇ ਹੋ ਜਾਵਾਂਗੇ, ਮਹਾਰਾਜ ਕੀ ਕਰੂਗਾ?
ਮਹਾਰਾਜ ਆਏਂ ਥੋੜ੍ਹਾ ਆਖੂ ਪਿੱਛੇ ਮੁੜ।
ਹਾਂ, ਰੋਟੀ ਵੀ ਅਕਸਰ ਆਪਾਂ ਮੂੰਹ 'ਚ ਬੁਰਕੀ ਪੱਟ ਕੇ ਹੀ ਪਾਉਂਦੇ ਆ।
ਹਾਂ।
ਕਿਹੜਾ ਤੇਰੇ ਊਂ ਪਈ ਜਾਂਦੀਆਂ ਤੇਰੇ ਮੂੰਹ 'ਚ, ਉਹ ਵੀ ਮਹਾਰਾਜ ਕਹਿੰਦਾ ਚੱਕ ਕੇ ਖਾ ਆਪਦੀ।
ਇਹ ਨਹੀਂ ਬਾਈ, ਲੋਕਾਂ ਨੇ ਰਹਿਮ ਦਿਖਾਉਂਦੇ ਆ।
ਹਾਂ, ਦਿਖਾਉਂਦੇ ਆ, ਆਪਾਂ ਆਪਦੇ ਨਹੀਂ ਰਹਿਮ।
ਰਹਿਮ ਦਿਖਾਉਂਦੇ ਆ।
ਹਾਂ।
ਪਰ ਹੈ ਘਾਟਾ।
ਹੈ ਘਾਟਾ। ਖੁਸ਼ੀ ਇਹਨਾਂ ਤੇ ਰਹਿਮ ਕਰੋ ਯਾਰ, ਪੂਰੇ ਅਗਲੇ ਨੂੰ ਜਿਹੜੇ ਬਣਦੇ ਆ ਯਾਰ, ਉਹ ਦਿਹਾੜੀ ਦੇ ਉਹਨੂੰ ਦੇ ਦਿਓ, ਗੱਲ ਖਤਮ ਹੈ।
ਹਾਂ।
ਐਵੇਂ ਆਲਾ 50 ਉੱਤੇ ਲੈ ਲਾ, ਫਲਾਨਾ ਲੈ ਲਾ ਯਾਰ, ਇਹ ਜਿਹੇ ਨੂੰ ਚਮਲਾ ਕੇ।
ਨਾ ਕਾਹਨੂੰ ਦੇਣੇ 50 ਉੱਤੇ, ਨਾ ਘੱਟ ਦਿਓ ਨਾ ਵੱਧ ਦਿਓ।
ਓਏ ਬਾਈ, ਇਹ ਮਦਦ ਕਰਦੇ ਜੱਟ।
ਹਾਂ।
ਹਾਂ, ਆਪਾਂ ਕਹਿ ਦਿੰਦੇ ਆ ਵੀ ਮਦਦ ਕਰਦੇ ਆ ਆਪਾਂ ਇਹਦੀ।
ਆਪਣੇ ਪਿੰਡ ਪ੍ਰੇਮ ਹੋਣਾਂ ਨੇ ਵਿਆਹ ਕੀਤੇ।
ਹਾਂ।
ਕੁੜੀਆਂ ਦੇ।
ਕੁੜੀਆਂ ਦੇ।
ਕੁੜੀਆਂ ਦੇ ਵਿਆਹ ਕੀਤੇ ਨੇ ਉਹ।
ਵਿਆਹ ਇੱਥੇ ਆਪਣੇ ਹੁੰਦੇ ਰਹੇ ਆ, ਇੱਥੇ ਕਰਿਆ ਤੇ ਘਰੇ ਮੀਟ ਮੁਰਗਾ ਰਹਿੰਦਾ ਹੁੰਦਾ ਸੀ।
ਮੈਂ ਤੈਨੂੰ ਉਹੀ ਗੱਲ ਦੱਸਦਾ, ਮੈਂ ਪੰਮੇ ਦੀ ਦੁਕਾਨ ਤੇ ਬੈਠਾ।
ਹਾਂ।
ਉੱਥੇ ਭਾਈ ਜਿਹੜੇ ਬਰਾਤੀ ਸੀਗੇ ਦਿੱਲੀਓਂ ਆਏ ਸੀਗੇ। ਤੇ ਉਹ ਬਰਾਤੀ ਸਾਰੇ ਘਰ ਨੂੰ ਤੁਰੇ ਜਾਣ, ਕੀ ਗੱਲ?
ਹਾਂ।
ਕਹਿੰਦਾ ਉੱਥੇ ਪ੍ਰੋਗਰਾਮ ਹੈ, ਉਹ ਕਰੀ ਆ ਜਾਓ, ਮੁਰਗਾ ਮਰਗਾ ਬਣਿਆ ਵਾ।
ਹਾਂ।
ਸ਼ਰਾਬ ਸ਼ਰੂਬ ਹੈਗੀ ਆ।
ਸ਼ਰਾਬ।
ਖਾਣੇ ਸ਼ਰਾਬ ਪਿਆਵੇ ਤੇ ਮੁਰਗੇ ਖਵਾਵੇ ਉਹਨਾਂ ਨੂੰ।
ਕੀਤੀ ਉਹਨਾਂ ਨੇ ਐਵੇਂ ਹੀ ਕਰਿਆ ਸੀ।
ਹੈਂ?
ਆ ਬਹੁਤ ਬੰਦੇ ਸੀ ਆਪਣੇ ਇੱਥੇ ਜਿਹਨਾਂ ਨੇ ਵਿਆਹ ਜਿਹਨਾਂ ਦੇ ਕਰੇ ਆ, ਘਰੇ ਜਾ ਕੇ ਉਹਨਾਂ ਨੇ ਮੁਰਗੇ ਬਣਾਏ ਹੋਏ ਸੀ, ਸ਼ਰਾਬ ਚੱਲਦੀ ਸੀ, ਇੱਥੇ ਮੁਫਤ ਲੈ ਕੇ ਫ੍ਰੀ ਪੇਟੀਆਂ ਪੁੱਟੀਆਂ।
ਨਹੀਂ ਬਾਈ, ਇਹਨਾਂ ਖੁਸ਼ੀ ਰਹਿਮ ਨਾ ਕਰੋ।
ਐਵੇਂ ਜਵਾਕ ਉਹ ਜੰਮੀ ਜਾਣ ਤੇ ਪ੍ਰੇਮ ਹੋਣੀਂ ਵਿਆਹ ਕਰਨ ਲੱਗ ਗਏ ਲਗਾ।
ਹਾਂ। ਕਹਿਣਾ ਦਇਆ ਨਹੀਂ ਹੈ।
ਹਾਂ।
ਆਪਾਂ ਸਮਝਦੇ ਨੂੰ
ਆਪਣੇ ਜ਼ਿਮੀਂਦਾਰਾਂ ਚ ਹੁਣ ਦਇਆ, ਜਿਹੜੇ ਆਪਾਂ ਭਗੇ ਭੁਗੇ, ਇਹਨਾਂ ਚ ਦਇਆ ਹੈ ਨਹੀਂ ਗੀ।
ਨਾ, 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 ਨਾ। ਇਹਨਾਂ 'ਚ ਹੈ ਨਹੀਂ ਦਇਆ।
ਆਪਦੇ ਬਾਈ, ਆਪਦੇ ਘਰੇ ਰਹੋ, ਆਪਦਾ ਬਚੋ, ਆਪਦਾ ਜੇ ਰਹਿਣਾ ਤਾਂ ਸਹੀ ਸਲਾਮਤ ਰਹੋ ਯਾਰ। ਜੇ ਕਿਸੇ ਬੰਦਾ ਰੱਖਣਾ ਯਾਰ, ਉਹਨੂੰ ਪੂਰਾ, ਪਹਿਲੀ ਗੱਲ ਤਾਂ ਆਪਣੇ ਬੰਦਿਆਂ ਚੋਂ, ਪੰਜਾਬ ਦੀਆਂ, ਪੰਜਾਬੀਆਂ ਚ ਰੱਖੋ। 4 ਰੁਪਈਏ ਵੱਧ ਦੇ ਦਿਓ। ਇਹੀ ਆ, ਜੇ ਇਹ 15 ਮੰਗਦੇ, ਉਹ 17 ਲੈ ਲੈਣਗੇ, ਹੋਰ ਕੀ ਹੋ ਜਾਊਗਾ? ਪਰ ਆਪਣੇ ਘਰ ਦੇ ਤਾਂ ਹੈ ਉਹ।
ਵਧੀਆ ਉਹਦੇ ਘਰੇ ਜਾਊਗਾ, ਚੜ੍ਹ ਕੇ ਆਊਗਾ।
ਹਾਂ, ਉਹਨੂੰ ਸੰਗ ਸ਼ਰਮ ਵੀ ਆ।
ਹਾਂ।
ਆਪਣੇ ਤਾਂ ਇੱਥੇ ਹੈ ਨਾ, ਸਤਨਾਮ ਵਾਹਿਗੁਰੂ ਹੋਈ ਪਈ, ਲੋਕਾਂ ਦੀ ਸਿਰਾ ਹੋਇਆ ਪਿਆ ਯਾਰ।
ਬਹੁਤ ਗੱਲਾਂ ਬਈ ਵੱਧ ਘੱਟ ਹੋਈ ਜਾਂਦੀਆਂ, ਬਹੁਤ ਹੋਈ ਜਾਂਦੀਆਂ। ਪੰਜਾਬ ਤਾਂ ਆਪਣਾ ਆਹ ਦੇਖ ਹੁਣ ਉਹ ਹਰ ਗਿਆ ਕੇਜਰੀਵਾਲ। ਬਾਈ ਉਹ ਉਹਨਾਂ ਨੂੰ ਉਹਨਾਂ ਤੇ ਧੱਬਾ ਲੱਗ ਗਿਆ ਪੂਰਾ, ਕਿਉਂਕਿ ਇਹਨਾਂ ਨੇ ਆਖਿਆ ਜੀ ਅੰਮ੍ਰਿਤਪਾਲ ਹੋਣੀ ਸਜ਼ਾ ਕਰੀ ਵੀ ਆ, ਉਹਨਾਂ ਨੂੰ ਕਰੀ ਆ, ਹੋਰ ਆਪਣੇ ਸਿੱਖਾਂ ਦੀ ਇਸ ਤਰ੍ਹਾਂ ਕਰ ਕਰਕੇ ਵੀ ਲੋਕ ਐਂ ਪੁੱਟ ਗਏ ਤੁਹਾਡੇ ਨਾਲ।
ਅੰਮ੍ਰਿਤਪਾਲ ਹੁਣ ਇਹਨਾਂ ਨਹੀਂ ਕੀਤਾ, ਇਹਦਾ ਗੌਰਮੈਂਟ ਦੀ ਸਿਆਸਤ ਹੈ।
ਇਹ ਤਾਂ ਗੌਰਮੈਂਟ ਦੀ ਸਿਆਸਤ ਆ।
ਹਾਂ।
ਹਾਂ।
ਇਹਨਾਂ ਨੂੰ ਕਿਹੜਾ ਪੁੱਛਦਾ ਯਾਰ?
ਹੈਂ?
ਜੇ ਹੁਣ ਆਪਾਂ ਕਹੀਏ ਭਗਵੰਤ ਮਾਨ, ਭਗਵੰਤ ਮਾਨ ਨੂੰ ਕਿਹੜਾ ਪੁੱਛਦਾ?
ਨਹੀਂ ਪੁੱਛਦਾ ਤਾਂ ਯਾਰ, ਛੋਟੀ ਜਿਹੀ ਸਟੇਟ ਦਾ ਮੁੱਖ ਮੰਤਰੀ ਆ।
ਹਾਂ।
ਕਿੱਡੀਆਂ ਕਿੱਡੀਆਂ ਸਟੇਟਾਂ ਆ।
ਕਿੱਡੇ ਕਿੱਡੇ ਸਟੇਟਾਂ ਹੈਗੀਆਂ, ਕਿੰਨੇ ਕਿੰਨੇ।
ਬੰਬਾ, ਕਲਕੱਤਾ, ਕੀ ਕੁਛ ਆ, ਹਾਂ। ਇਹ ਕੀ ਕਰ ਦੇਣਗੇ ਇਹ? ਇਹ ਤਾਂ ਆਪਸ ਵਿੱਚ ਹੀ ਲੜੀ ਜਾਂਦੇ ਆ, ਕਿਸੇ ਦਾ ਇਹ ਕੀ ਸਾਥ ਦੇਣਗੇ?
ਭਗਵੰਤ ਮਾਨ ਕਿੱਥੇ ਕਰ ਦੇਣਗੇ? ਹੁਣ ਤੱਕ
ਜੇ ਹੁਣ ਆਪਾਂ ਕਹੀਏ ਆਪਣਾ ਸਾਂਝੀ ਰੱਖਿਆ, ਵੀ ਸਾਂਝੀ ਰੱਖਿਆ, ਇਹ ਚੀਜ਼ ਲੈਣ ਦੇਣ ਤੇ ਹੋ ਜੂਗਾ, ਕਿੱਧਰੋਂ ਹੋ ਜੂਗਾ?
ਕਿੱਧਰੋਂ ਹੋ ਜੂਗਾ?
ਮਾਲਕ ਦਾ ਆਪਾਂ ਪਿੱਛੇ ਬੈਠੇ ਆ, ਆਪਾਂ ਕਹਿਣਾ ਨਹੀਂ, ਕਹੀ ਵੀ ਨਹੀਂ ਦੇਣੀ ਉਹਨੂੰ।
ਬਿਲਕੁਲ। ਹਲੇ ਮੈਂ ਘਰੇ ਸਾਡੀਆਂ ਬੁੜੀਆਂ ਨੂੰ ਕਹਿੰਦਾ ਹੁੰਦਾ, ਬਾਰ ਖੁੱਲ੍ਹਾ ਰੱਖਿਆ ਕਰੋ ਫਲਾਨਾ, ਹੁਣ ਪਤਾ ਲੱਗਦਾ। ਮੈਂ ਕਹਿੰਦਾ ਨਾ, ਮੈਂ ਕਿਹਾ ਭੈਣੋ, ਜਦੋਂ ਆਪਾਂ ਘਰੇ ਹੁੰਦੇ ਜਦ ਤੱਕ ਉਹ ਕਹਿੰਦੀ ਘਰੇ ਤਾਂ ਹੈਗੇ ਆ, ਕੁੱਤੇ ਆ ਕੇ ਨੱਪ ਲੈਣਗੇ ਬੈਠਿਆਂ ਨੂੰ।
ਇਹ ਤਾਂ ਗੱਲ ਹੈਗੀ ਆ।
ਹੈਂ? ਤੇ ਜਦੋਂ ਬਾਹਰ ਡਾਊਨ ਭੱਜੇਗਾ, ਉਦੋਂ ਤਾਂ ਇਹਨਾਂ ਨੂੰ ਉੱਤੇ ਆ ਜਾਣਾ, ਤੈਨੂੰ ਕਾਬੂ ਲੈਣਗੇ ਘਰ।
ਬਾਈ, ਹੁਣ ਨਹੀਂ ਯਕੀਨ।
ਹਾਂ।
ਉਹ ਤਾਂ ਕੁੱਕੂ ਭਾਵੇਂ ਐ ਚੱਕੀ ਫਿਰਦੇ ਜਿਵੇਂ ਲੋਕੀ ਪਿਸਤੌਲ ਐ ਚੱਕੀ ਫਿਰਦੇ ਆ।
ਮੁੰਡਾ ਫੜਿਆ ਗਿਆ, 10ਵੀਂ ਚ ਪੜ੍ਹਦਾ ਮੁੰਡਾ ਇੱਕ। ਆਹ ਕੱਲ੍ਹ ਨੈੱਟ ਤੇ ਦਿਖਾਈ ਜਾਂਦੇ ਸੀ।
ਅੱਛਾ।
ਆਹ ਆਪਣੇ ਰਿਵਾਲਵਰ ਬਣਾਉਂਦਾ, ਪਿਸਤੌਲ ਬਣਾਏ, ਕੱਟੇ ਬਣਾਏ, ਚਾਰ ਤਰ੍ਹਾਂ ਦੇ ਪਿਸਤੌਲ ਬਣਾਉਂਦਾ ਸੀ ਘਰੇ। ਆਹ ਦਿਖਾ ਦੂੰ ਤੈਨੂੰ, ਮੈਂ ਹੁਣੇ ਕੱਢ ਕੇ ਦਿਖਾ ਦੇਣਾ ਨੈੱਟ ਤੇ। 10ਵੀਂ ਚ ਪੜ੍ਹਦਾ ਮੁੰਡਾ ਤੇ ਗਾਂਹ ਸਪਲਾਈ ਕਰਦਾ ਸੀ। ਜਦੋਂ ਫੜਿਆ ਗਿਆ, ਉਹਦੇ ਕੋਲ ਪੰਜ ਪਿਸਤੌਲ ਸੀ, ਜਿਹੜੇ ਗਾਂਹ ਉਹਨੇ ਲੋਕਾਂ ਨੂੰ ਵੰਡਣੇ ਸੀ।
ਵੰਡਣੇ ਸੀ।
ਥਾਂ ਥਾਂ ਤੇ ਦੇਣੇ ਸੀ। ਤਾਂ ਹੀ ਹੁਣ ਆਪਣੇ ਲੋਕ ਆਹ ਲਈ ਫਿਰਦਾ ਹਰੇਕ ਨਿੱਫੇ ਚ।
ਹਾਂ।
ਨਜਾਇਜ਼। ਜਦੋਂ ਕਿਸੇ ਨਾਲ ਲੜ ਪਾ ਮਾੜਾ ਮੋਟਾ, ਉਦੋਂ ਪੈਣੇ ਆ ਕੱਢ ਕੇ ਖੜ੍ਹ ਜਾਂਦੇ ਆ।
ਹਾਂ, ਹਾਂ।
ਕਿੰਨੀਆਂ ਗੋਲੀਆਂ ਚੱਲਦੀਆਂ, ਉਹ ਮਾਰਤੇ, ਉੱਥੇ ਮਾਰਤੇ, ਇੱਥੇ ਮਾਰਤੇ, ਐਂ ਕਰੀ ਜਾਂਦੇ ਆ।
5-5 ਹਜ਼ਾਰ, 4-4 ਨੂੰ ਵਿਕਦੇ ਫਿਰਦੇ ਆ।
ਵਿਕਦੇ ਫਿਰਦੇ ਆ। ਆਹ ਵੱਡੇ ਰੌਂਦ ਪੈਂਦੇ ਆ ਰਾਈਫਲ ਵਾਲੇ 12 ਬੋਰ ਦੇ।
ਲੈ।
ਹਾਂ, ਇਹ ਆਪਣੇ ਕੋਲੇ ਆਮ ਰਫਲਾਂ ਸਾਰਿਆਂ ਕੋਲ ਹੀ ਆ।
ਹਾਂ।
ਦਲਾਲਾਂ ਚਾਹੀਦੀਆਂ, ਉਹਦੇ ਚ ਪੈਂਦਾ ਰੌਂਦ, ਉੱਥੋਂ ਲੈ ਲੈਂਦੇ ਆ, ਤਾਂ ਹਾਂ ਦੇ ਦਿੰਦੇ ਆ। ਦੋ ਨੰਬਰ 'ਚ ਬਹੁਤ ਮਿਲੀ ਜਾਂਦੇ ਆ ਰੌਂਦ ਵੀ।
ਰੌਂਦ ਤਾਂ ਬਾਹਲਾ।
ਪਤਾਸ ਦੇ ਰੌਂਦ ਵੀ ਬਣਾਈ ਜਾਂਦੇ ਆ ਤਾਂ। ਕੁਛ ਨਹੀਂ, ਪੰਜਾਬ ਦਾ ਤਾਂ ਬਾਈ ਪਤਾ ਨਹੀਂ ਕੀ ਗੱਲ ਯਾਰ ਹੋ ਗਈ।
ਵੱਡੇ ਬੰਦੇ ਮਰ ਗਏ ਬਾਈ, ਕਹਿੰਦੇ।
ਇੱਕ ਦਿਨ ਯਾਰ ਇਹਦੇ ਨਾਲ ਚਲਾ ਕੇ ਕਰਦਾਂ ਹੀ ਲਾ ਦਈਏ ਸਾਰੀਆਂ।
ਹੈਂ?
ਕਰਦਾਂ ਲਾ ਦਈਏ ਸਾਰੀਆਂ, ਕਰਦਾਂ ਇਹਦੇ ਆਹੋ।
ਹਾਂ, ਕਰਦਾਂ ਲਾ ਦਿਆਂਗੇ। ਕੋਈ ਨਹੀਂ।
ਚਲਾ ਕੇ ਇਹਨੂੰ।
ਹਾਂ, ਹਾਂ, ਹਾਂ।
ਹੁਣ ਤੂੰ ਜਾਣਾ ਘਰ ਨੂੰ?
ਆਹ ਫੜਾਉਣ ਚੱਲੇ ਸੀ ਉਹਦਾ।
ਮੁੜ ਕੇ ਆਉਣਾ?
ਹਾਂ, ਦੱਸ।
ਤਾਂ ਉਹ ਕਰੀਂ ਗੋਰੇ ਕਿਉਂ ਨਾ ਇੱਕ ਰੰਗ ਦੀ ਡੱਬੀ ਫੜ ਆਈਂ। ਉਹਨੂੰ ਕਿਹੜਾ ਰੰਗ ਲਿਆਏਗਾ?
ਕਾਸ ਨੂੰ ਕਰਨਾ, ਬਾਲਟੀਆਂ ਨੂੰ ਕਰਨਾ?
ਨਾ ਨਾ, ਉਹ ਕਰਨਾ।
ਨਹੀਂ ਨਹੀਂ, ਉਹਨੂੰ ਕਰਨਾ ਸਪੀਕਰ।
ਹਾਰਨਾਂ ਨੂੰ, ਹਾਰਨਾਂ।
ਹਾਂ, ਹਾਰਨਾਂ ਨੂੰ ਉਹ ਸੀ। ਫਿਰ ਸਿਲਵਰ ਰੰਗਾ ਹੀ ਕਰ ਦਿਓ।
ਹਾਂ।
ਉਹ ਚਮਕਮਾ ਰੰਗ ਪੂਰਾ ਵਧੀਆ।
ਚੱਲ ਸਿਲਵਰ ਰੰਗਾ ਹੀ।
ਸਿਲਵਰ ਰੰਗਾ ਲਿਆ ਦੂੰ। ਹੋਰ ਨਾਲ ਕੁਛ? ਕੋਈ ਬੁਰਸ਼ ਜਾਂ ਰੇਗਮਾਰ?
ਕੋਈ ਤੇਲ ਜਾਂ ਮਾੜਾ ਜਿਹਾ ਲੈ।
ਇੱਕ ਬੁਰਸ਼ ਛੋਟਾ ਬੁਰਸ਼ ਜਿਹੜਾ।
ਤਾਰਪੀਨ ਲੈ ਆਊਂਗਾ। ਅੱਛਾ।
ਫੇਰ ਨਾਲ ਆ।
ਲੈ ਆਊਂਗਾ।
ਛੋਟਾ ਬੁਰਸ਼ ਲੈ।
ਲੈ ਆਊਂਗਾ।
ਉਹ ਰੇਗਮਾਲ ਲੈ ਆਈ ਮਾੜਾ ਜਿਹਾ।
ਲਿਆ ਦੂੰਗਾ।
ਇੱਕ ਰੇਗਮਾਰ,
ਇੱਕ ਬੁਰਸ਼, ਇੱਕ ਰੰਗ।
ਹਾਂ, ਤੇ ਇੱਕ ਸਿਲਵਰ ਰੰਗ।
ਹਾਂ, ਅੱਧਾ ਲੀਟਰ ਬਹੁਤ ਆ।
ਅੱਧੇ ਲੀਟਰ ਤੋਂ ਵੀ ਘੱਟ ਹੀ ਲਿਆਈਂ।
ਘੱਟ ਲੈ ਆਊਂਗਾ, 100, 200 ਗ੍ਰਾਮ, 100 ਵਾਲੀ ਡੱਬੀ ਲੈ ਆਊਂਗਾ।
ਆਹੋ, 100 ਵਾਲੀ ਲੈ।
200 ਵਾਲੀ।
100 ਵਾਲੀ ਬਹੁਤ ਆ।
ਆ ਦੋ ਸਪੀਕਰ।
ਘੂਗਣੀਆਂ ਜਿਹੀਆਂ ਨੂੰ ਹੀ ਕਰਨੇ ਆ, ਪੂਛਾਂ ਜਿਹੀਆਂ ਨੂੰ।
ਬਹੁਤ ਆ।
ਉਹਦਾ ਮਗਰ ਮਗਰ ਧੂਤੂਆਂ ਜਿਹਾ ਨੂੰ ਹੀ ਕਰਨਾ ਉਹ
ਉਹਦਾ ਆਪ ਹੀ ਖਿੰਡ ਜਾਂਦਾ ਰੰਗ, ਉਹ ਤੇ ਸਿਫਤ ਆ ਰੰਗ ਚ।
ਹਾਂ ਹਾਂ, ਕੱਲ੍ਹ ਨੂੰ ਬਾਬੇ ਤੋਂ
ਥੋੜਾ ਹੀ ਲੱਗਦਾ ਉਹ। ਉਹਦਾ ਰੰਗ ਆ ਚਮਕਦਾ
ਬਾਬਾ ਮਾਰੂ ਕੱਲ੍ਹ ਨੂੰ ਬੁਰਸ਼ ਪੂਰੇ ਟਿਕਾ ਕੇ ਰੇਗਮਾਰ ਨਾਲ ਮਾਰ ਮਾਰ ਕੇ।
ਪਹਿਲਾਂ ਰੇਗਮਾਰ ਨਾਲ ਬਾਬਾ ਸਾਰਾ ਕਰਦੀਂ ਕਰਦਾ, ਬਾਅਦ ਚ ਬੁਰਸ਼ ਲੈ ਕੇ ਸਾਰਿਆਂ ਤੇ ਫੇਰ ਦੀ ਟਰਾਲੀ ਤੇ ਚੜ੍ਹ ਕੇ ਉਹ ਲੱਗਿਆ ਲੱਗਿਆ ਸਪੀਕਰਾਂ ਤੇ ਕਰਦੀਂ ਬਸ।
ਹਾਂ।
ਆਪਣੇ ਪਿੰਡ ਬੁੜ੍ਹੀ ਮਾਰਤੀ ਗਲ ਘੁੱਟ ਕੇ ਇੱਕ।
ਆ ਦੱਸਦਾ ਕਹਿੰਦਾ ਨਾਰੇ ਦੇ ਘਰੋਂ ਮਾਰਤੀ ਯਾਰ।
ਨਾਰੇ ਦੇ?
ਨਾਰਾ ਉਹ ਮਾਈ।
ਨਾਰੇ ਮਾਜੀ ਪੀ ਗਿਆ।
ਹੈਂ?
ਨਿਹੰਗ ਬਣਿਆ ਹੋਇਆ ਜਿਹੜਾ?
ਉਹ ਨਿਹੰਗ ਬਣਿਆ ਕਿ ਦੂਜਾ?
ਉਹ ਨਿਹੰਗ ਬਣਿਆ ਨਾਰਾ ਜਿਹੜਾ ਕਿ ਕਿਹੜਾ?
ਲੋਪੋ ਵਾਲੇ ਮੋੜ ਤੇ ਜਿਹੜਾ।
ਲੋਪੋ ਵਾਲੇ ਮੋੜ ਤੇ ਆ।
ਮਾਸਟਰ ਨਹੀਂ ਉਹਦਾ ਮੁੰਡਾ?
ਮਾਸਟਰ।
ਜਦੋਂ ਆਪਾਂ ਉਹ ਪਾਣੀ ਵਾਲੇ ਕੈਂਪ ਜੇ ਨੂੰ ਜਾਂਦੇ ਆ।
ਕੱਲੀ ਸੀ।
ਉਹ ਯਾਰ ਮੈਨੂੰ ਨਾ ਸਵੇਰੇ ਮਿਲਿਆ।
ਬਹਿ ਜੇ ਬੇੜਾ।
ਮਾਰਦੇ ਕਾਹਤੋਂ ਆ ਤੁਸੀਂ ਹੁਣ ਮੇਰੇ ਕੋਲ ਤੋਂ ਮੈਂ ਤੁਹਾਨੂੰ ਦੱਸਦਾ। ਉਹ ਵਿਚਾਰਾ ਆਹ ਕਰਦਾ, ਬਿਲਡਿੰਗ ਦਾ ਕੰਮ ਕਰਦਾ, ਦੁਕਾਨ ਤੇ ਲੱਗਿਆ ਹੋਇਆ।
ਹਾਂ।
ਤੇ ਕੁੜੀਆਂ ਹੀ ਕੁੜੀਆਂ ਉਹਦੇ ਵਿਚਾਰੇ ਦੇ।
ਹਾਂ।
ਤੇ ਉਹ 12 ਵਜੇ ਕਿਤੇ ਉਹ ਕਹਿੰਦਾ ਚੱਲ ਅੱਜ ਮੈਂ ਅੱਧੀ ਦਿਹਾੜੀ ਲਾ ਦਿੰਦਾ।
ਹਾਂ।
ਐਤਵਾਰ ਕਰਕੇ ਤੇ ਭੈਣ ਦੇ ਨੇ 12 ਵਜੇ ਦਿਨੇ ਹੀ ਨਾਲੇ ਤਾਂ ਮੋਬਾਈਲ ਖੋਹ ਲਿਆ, ਨਾਲੇ ਕੁੱਟਿਆ, ਨਾਲੇ 500 ਰੁਪਈਆ ਸੀ ਜੇਬ ਚੋਂ।
ਆ ਤੁਹਾਡਾ ਬਹਿ ਜੇ। ਆ ਸੁਣ ਲਓ ਬਾਈ ਗੱਲ, ਤੁਹਾਨੂੰ ਜਿਹੜੀਆਂ ਗੱਲਾਂ ਸੁਣਾਉਣੇ ਆ ਸੁਣ ਲਓ। ਆਪਣੇ ਪਿੰਡ ਦਾ ਹੀ ਮੁੰਡਾ, ਇੱਕ ਬੁੜ੍ਹੀ ਮਾਰੀ, ਇੱਕ ਪਿੰਡ ਦਾ ਮੁੰਡਾ ਮੋਬਾਈਲ ਖੋਹਿਆ, 500 ਰੁਪਈਆ ਖੋਹਿਆ, ਨਾਲੇ ਕੁੱਟਿਆ।
ਹੋਰ।
ਆ ਤੁਹਾਡਾ ਬੇੜਾ ਬਹਿ ਜੇ। ਪੂਰੀ ਯਾਰ ਸਿਰਾ ਹੀ ਹੋ ਗਿਆ ਆਪਣੇ ਪੰਜਾਬ ਦਾ ਤਾਂ ਯਾਰ। ਐਡਾ ਪੰਜਾਬ ਆਪਣਾ ਗਲਤ ਹੋਣ ਲੱਗ ਗਿਆ ਯਾਰ।
ਓਏ ਬਾਈ ਹੁਣ ਤਾਂ
ਹੋਰ ਕੀ ਯਾਰ।
ਯਾਰ
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਫੋਟੋ ਹੈ। ਇਹ ਕਿੱਥੋਂ ਲਿਆਂਦੇ ਗਏ?
ਮਿਸਤਰੀ ਦੇ ਗਿਆ।
ਮਿਸਤਰੀ।
ਠੀਕ ਹੈ। ਆਹ ਵੀ ਉਹੀ ਹੈ।
ਉਹੀ ਹੈ।
ਹਾਂ, ਇਹ ਗੁਰੂ ਨਾਨਕ ਦੇਵ ਹੀ ਹੈ ਬਾਈ, ਗੁਰੂ ਨਾਨਕ ਦੇਵ ਮਹਾਰਾਜ ਦੀਆਂ ਫੋਟੋਆਂ ਆ। ਆਹ ਦੇਖ ਲਓ ਸੰਗਤ।
ਦੇਖ ਲਓ ਕਿੰਨੀ ਸੋਹਣੀ ਹੈ।
ਕਿੰਨੀ ਸੋਹਣੀ ਫੋਟੋ ਹੈ, ਚਮਕਦੀ ਆ। 2025 ਦੀ ਹੈ।
ਤਾਂ ਬਾਈ
ਆਪਾਂ ਤਾਂ ਯਾਰ ਨੈੱਟ ਰਾਹੀਂ ਬਾਈ ਦੁਨੀਆ ਨੂੰ ਸਮਝਾ ਰਹੇ ਆ ਲੋਕਾਂ ਨੂੰ ਬਾਈ, ਬਚੋ, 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 ਜਿੰਨੇ ਵੀ ਆਪਦੀ ਬਚਾਅ ਹੁੰਦਾ ਬਚ ਜਾਓ ਬਸ। ਜੇ ਮੋਟਰਸਾਈਕਲ ਤੇ ਸ਼ਹਿਰ ਨੂੰ ਜਾਣਾ ਕਿਤੇ ਰਿਸ਼ਤੇਦਾਰ, ਦੋ ਤੋਂ ਬਿਨਾਂ ਨਾ ਜਾਓ, ਦੋ ਬੰਦੇ ਜਾਓ, ਇਕੱਲਾ ਨਾ ਜਾਓ। ਇਕੱਲਾ ਤਾਂ ਕਿਤੇ ਵੀ ਘੇਰ ਸਕਦੇ ਆ, ਗੱਡੀ ਦੇ ਵਿੱਚ ਵੀ ਜਾਣਾ ਤਾਂ ਵੀ ਦੋ ਬੰਦੇ ਜਾਓ। ਆਪਦਾ ਤੇਲ ਤੂਲ ਪਵਾ ਕੇ ਰੱਖੋ ਪੂਰਾ, ਜਦੋਂ ਭਜਾਉਣੀ ਪੈ ਗਈ ਭਜਾਇਓ। ਰਾਹ 'ਚ ਰੋਕਦੇ ਆ ਕਿਸੇ ਨੂੰ, ਗੱਡੀ ਨਾ ਰੋਕੋ, ਨਾ ਬੁੜ੍ਹੀ ਨੂੰ ਬਹਾਓ, ਨਾ ਬੰਦੇ ਨੂੰ ਬਹਾਓ, ਨਾ ਮੁੰਡੇ ਨੂੰ ਬਹਾਓ, ਨਾ ਬੁੜੇ ਨੂੰ ਬਹਾਓ। ਕਿਸੇ ਨੂੰ ਤੀਜਾ ਬੰਦਾ ਕਹੇ ਨਾ ਬਈ ਆਪਦਾ ਬੱਸ ਤੇ ਆ, ਟਰੱਕ ਤੇ ਆ, ਕਾਸੇ ਤੇ ਆ, ਸਾਨੂੰ ਕੋਈ ਨਹੀਂ, ਅਸੀਂ ਨਹੀਂ ਚੱਕ ਸਕਦੇ ਤੈਨੂੰ। ਸਮਾਂ ਹੈ ਨਹੀਂ ਹੁਣ।
ਨਹੀਂ ਬਾਈ, ਹੈ ਨਹੀਂ।
ਪਤਾ ਨਹੀਂ ਚਿੱਟਾ ਲਈ ਆਉਂਦਾ, ਪਤਾ ਨਹੀਂ ਉਹ ਕੀ ਲਈ ਆਉਂਦਾ, ਤੈਨੂੰ ਪੁਲਿਸ ਦੇ ਫੜਾ ਦੇਣਾ, ਤੁਰਿਆ ਫਿਰੀਂ ਡਿੱਕ ਡਿੱਕ ਵੱਜਦਾ।
ਇੱਕ ਦਿਨ ਇੱਕ ਬੰਦਾ ਨਾ ਇਹਦਾ ਰੂਮੀ ਨੂੰ ਆਉਂਦਾ ਸੀ ਸਕੂਟਰ ਤੇ।
ਅੱਛਾ।
ਤੇ ਰੂਮੀ ਇੱਕ ਬੁੜੀ ਨੇ ਹੱਥ ਦਿੱਤਾ।
ਹਾਂ।
ਕਹਿੰਦਾ ਭਾਈ ਖੜਿਆ ਲਾ।
ਹਾਂ।
ਉਹ ਬੰਦਾ ਹੁਣ ਸਾਦਾ ਜਿਹਾ ਸੀਗਾ।
ਹਾਂ।
ਕਹਿੰਦਾ ਚੱਲ ਬਹਿ ਜਾ ਮਾਈ।
ਹਾਂ।
ਸੀ ਉਹਦੇ ਕੋਲੇ ਫੀਮ।
ਅੱਛਾ।
ਪਿੱਛੋਂ ਸੀੜੇ ਹੋ ਗਈ ਵੀ ਬੁੜੀ ਐਂ ਕਰਕੇ ਸਕੂਟਰ ਤੇ ਬਹਿ ਗਈ। ਤੇ ਘੇਰ ਲਓ, ਖਾੜੇ ਨਾਕੇ ਤੇ ਘੇਰ ਲਿਆ।
ਲੈ।
ਜਦੋਂ ਘੇਰ ਲਿਆ ਤੇ ਉਹ ਬੁੜੀ ਉੱਤਰ ਕੇ ਪਿੱਛੇ ਹੋ ਗਈ। ਭਾਈ ਮੈਂ ਤਾਂ ਜਾਨੀ ਆ। ਉਹ ਕਹਿੰਦਾ ਮਾਈ ਕੋਈ ਨਹੀਂ, ਤੈਨੂੰ ਲੈ ਜਾਂਦਾ ਮੈਂ ਜਗਰਾਵਾਂ ਤੱਕ।
ਹਾਂ।
ਉਹਦੇ ਸਕੂਟਰ ਦੇ ਥੱਲੇ ਜਾਂ ਸੀਟ ਥੱਲੇ ਉਹਨੇ ਖਿੱਚੀ, ਉਹ ਕਹਿੰਦਾ ਫੀਮ ਬਲੈਕ ਲਈ ਜਾਣਾ ਤੂੰ ਆ ਫੀਮ ਫੀਮ ਉੱਥੇ ਲੁਕੋਤੀ।
ਭੈਣੇ ਨੇ ਉੱਥੇ ਫੀਮ ਲੁਕੋਤੀ। ਬੁੜੀ ਨੇ?
ਬੁੜੀ ਨੇ।
ਲਾ।
ਉਹ ਕਹਿੰਦਾ ਬਾਈ ਮੇਰੀ ਨਹੀਂ ਇਹ।
ਹਾਂ।
ਇੱਕ ਤਾਂ ਕਾਲਾ ਜਿਹੜਾ ਮੰਡੀ 'ਚ ਕੰਮ ਕਰਦਾ ਸੰਧੂਰੇ ਦਾ।
ਹਾਂ।
ਉਹਦਾ ਮੁੰਡਾ ਫੜਿਆ ਵਾ, ਉਹ ਵੀ ਚੋਰ, ਉਹ ਪੰਜ ਛੇ ਮੋਟਰਸਾਈਕਲ ਮੰਨਿਆ ਭੈਣ ਚੋਦ। ਦੋ ਤਿੰਨ ਘਰ ਹੋਰ ਆ।
ਇਹ ਬਾਈ ਮਾਰੀਆਂ ਤਾਂ ਬੁੜੀ ਤੁਹਾਡੇ ਨੇੜ ਦੇ ਘਰਾਂ ਨੇ ਹੀ ਆ।
ਹਾਂ, ਨੇੜ ਦੇ ਨਹੀਂ ਮਾਰੀ।
ਨੇੜ ਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਇਕੱਲੀ ਰਹਿੰਦੀ ਹੈ ਜਾਂ ਇਹਦੇ ਕੋਲੇ ਪੈਸਾ ਹੈਗਾ ਜਾਂ ਉਹ ਹੈਗਾ, ਉਹਨਾਂ ਨੂੰ ਪਤਾ ਸੀ ਇਹ ਭੇਤੀ ਬੰਦੇ ਨੇ ਮਾਰੀ ਆ।
ਉਹਦਾ ਮੁੰਡਾ
ਨਹੀਂ ਨਹੀਂ, ਮਾਸਟਰ ਨਹੀਂ।
ਜਗਤਾਰ ਦਾ।
ਪੰਜ ਚਾਰ ਘਰ ਬਾਈ ਹੈਗੇ ਜਿਹੜੇ ਇਸ ਕੰਮ 'ਚ ਮੁੰਡੇ।
ਇਸ ਕੰਮ 'ਚ ਹੋਏ ਹੋਏ ਆ।
ਹੈਗੇ ਆ ਚਾਰ ਪੰਜ ਘਰ ਸਾਡੇ ਘਰ।
ਉਹ ਤਾਂ ਬਾਈ ਫੜੇ ਜਾਣ ਤਾਂ ਚੰਗਾ, ਤੇ ਨਹੀਂ ਬਹੁਤ ਆਪਣੇ ਪਿੰਡ ਦਾ ਬੁਰਾ ਹਾਲ ਕਰਨਗੇ।
ਜਦੋਂ ਬਾਈ ਫਿਰ ਪੁਲਿਸ ਨੇ ਫੜ ਲਿਆ ਬੰਦਾ, ਉਹ ਕਹਿੰਦਾ ਬਾਈ ਮੇਰੇ ਨਹੀਂ, ਇਹ ਮਾਈ ਕੋਲੇ ਸੀ ਝੋਲਾ।
ਹਾਂ।
ਮਾਈ ਕਹਿੰਦਾ ਪੁੱਤ ਮੇਰੇ ਕੋਲੇ ਕੀ ਆ?
ਹਾਂ।
ਉਹ ਭਾਈ ਉਹਨੇ ਆੜ੍ਹਤੀਆਂ ਨੂੰ ਫੋਨ ਲਾਇਆ ਜਗਰਾਵੀਂ।
ਹਾਂ।
ਆੜ੍ਹਤੀਏ ਸੀਗੇ ਤਕੜੇ ਸੀਗੇ।
ਹਾਂ।
ਉਹਦੇ ਜਾ ਵੜੇ ਗੱਡੀ ਲੈ ਕੇ, ਕਹਿੰਦੇ ਦੱਸੋ ਜੀ, ਤੁਸੀਂ ਕਾਹਤੋਂ ਫੜਿਆ ਇਹਦਾ ਬੰਦਾ?
ਹਾਂ।
ਸਾਡੇ ਕੋਲ ਪੈਸੇ ਲੈਣ ਸਾਨੂੰ ਫੋਨ ਕੀਤਾ ਇਹਨੇ।
ਹਾਂ।
ਮੈਂ ਪੈਸੇ ਲੈਣਾ ਹੁੰਦਾ।
ਹਾਂ।
ਇਹ ਕਿੱਥੋਂ ਫੀਮ ਆਂਦਾ, ਖੇਤੀ ਦਾ ਕਰਦਾ।
ਹਾਂ।
ਭਾਈ ਉਹ ਪੁਲਿਸ ਵਾਲੇ ਕਹਿੰਦੇ ਨਹੀਂ, ਆਹ ਨਿਕਲੀ ਸਕੂਟਰ ਤੇ ਉਹਦੇ।
ਹਾਂ।
ਜਦੋਂ ਬੁੜੀ ਜੀ ਨੂੰ ਫੜ ਕੇ ਪਾਸੇ ਕੀਤੀ, ਦੱਸ ਦੇ ਮਾਈ, ਕਹਿੰਦੇ ਨਹੀਂ ਨਹੀਂ, ਤੈਨੂੰ ਛੱਡ ਦਿਆਂਗੇ ਤੇ ਨਹੀਂ ਦੱਸ ਦੇ ਫੀਮ ਸੱਚ ਦੱਸ ਦੇ।
ਹਾਂ। ਹਾਂ, ਜੇ ਸੱਚ ਦੱਸ ਦੇ, ਹਾਂ।
ਕਹਿੰਦੀ ਭਾਈ ਫੀਮ ਤਾਂ ਮੇਰੀ ਹੋਈ ਆ।
ਮੰਨ ਗਏ।
ਉਹ ਕਹਿੰਦੇ ਛੱਡ ਦਿਓ ਓਏ, ਜਾਣ ਦਿਓ ਇਹਨੂੰ।
ਹਾਂ।
ਉਹਨਾਂ ਦਾ ਪੁਲਿਸ ਵਾਲਿਆਂ ਨੇ ਪੈਸੇ ਲੈ ਲਏ, ਆੜ੍ਹਤੀਆਂ ਨੇ ਦੇ ਤੇ ਉਹ।
ਓਏ ਆਹੋ, ਦੇ ਤੇ ਉਹ ਛੱਡਤਾ, ਪੈਸੇ ਲੈਣੇ ਤਾਂ ਪੈਸੇ ਹੀ ਸੀ।
ਹਾਂ, ਤੇ
ਪਤਾ ਪੁਲਿਸ ਨੂੰ ਸਾਰਾ ਹੀ ਹੁੰਦਾ, ਪਤਾ ਸਾਰਾ ਹੁੰਦਾ ਵੀ ਇਹ ਬੰਦਾ ਇਹੋ ਜਿਹਾ ਹੈਗਾ ਜਾਂ ਨਹੀਂ ਹੈ।
ਹਾਂ। ਆਪਾਂ ਨੂੰ ਪਤਾ ਹੀ ਆ ਹੁਣ ਪਿੰਡ 'ਚ।
ਪਿੰਡ 'ਚ ਉਹ ਜਿਹੜੇ ਚੰਗੇ ਬੰਦੇ ਦੇ ਜਾਂ ਬਾਈ ਗਵਾਹੀ ਸਾਰਾ ਪਿੰਡ ਹੀ ਕੁਆੜੀ ਭਰ ਦਿੰਦਾ।
ਹਾਂ।
ਅਗਲਾ ਕਹਿੰਦਾ ਅਸੀਂ ਜਾਂਦੇ ਹਾਂ ਮਗਰ ਯਾਰ, ਇਹ ਨਹੀਂ ਬੰਦਾ ਇਹੋ ਜਿਹਾ। ਤੇ ਜਿਹੜਾ ਬੰਦਾ ਇਸ ਕੰਮ ਵਾਲਾ ਹੁੰਦਾ ਬਾਈ, ਉਹਦੇ ਮਗਰ ਤਾਂ ਦੋ ਬੰਦੇ ਨਹੀਂ ਕਹਿੰਦੇ, ਹਾਂ, ਉਹ ਤਾਂ ਕਹਿੰਦੇ ਚੱਕ ਲਓ ਹੁਣ ਇਹਨੂੰ ਲੈ ਜਾਓ।
ਫਸਣਾ ਕਿਸੇ ਨੇ।
ਹਾਂ।
ਅਗਲਾ ਕਹਿੰਦਾ ਨਹੀਂ ਯਾਰ, ਇਹ ਤਾਂ ਬਾਈ ਪਤਾ ਹੀ ਨਹੀਂ ਗਾ ਕਿਹੋ ਜਿਹੇ ਬੰਦੇ ਕੀ ਕੀ ਕਰਦੇ ਫਿਰਦੇ ਆ।
ਉਹ ਸਹੁਰੇ ਮਾਰਦੇ ਕਾਹਤੋਂ ਆ ਯਾਰ? ਤੁਸੀਂ ਖੋਹ ਲਓ ਜਿਹੜਾ ਕੁਛ ਖੋਹਣਾ, ਤੋਂ ਪੈਸੇ ਲੈਣੇ ਪੈਸੇ ਲੈ ਜਾਓ, ਸੋਨਾ ਹੈਗਾ ਸੋਨਾ ਡਿੱਕਿਆ ਗਿਆ ਉਹ ਲੈ ਜਾਓ, ਤੁਸੀਂ ਇਹਨੂੰ ਮਾਰੋ ਤਾਂ ਨਾ ਵਿਚਾਰੀ ਨੂੰ। ਉਹ ਤਾਂ ਜੱਗ ਜਹਾਨ ਦਾ ਜਿਹੜਾ ਉਹਦਾ ਤੇ ਰਹਿੰਦੇ 4-5 ਸਾਲ ਉਹ ਕੱਢ ਲੈਣ ਤੇ ਚੰਗੇ।
ਹਾਂ। ਬਾਕੀ ਬੁੜੀ ਮਾਨੀ ਸ਼ਿਕੰਜੇ ਤੇ ਤੁਰਦੀ ਸੀ।
ਸ਼ਿਕੰਜੇ ਤੇ ਤੁਰਦੀ ਹੈ ਜਿਹਨੂੰ ਤੁਸੀਂ ਮਾਰਨ ਲੱਗੇ ਆ।
ਕੀ ਯਾਰ, ਬੇੜਾ ਹੀ ਬਹਿ ਗਿਆ ਲੋਕਾਂ ਦਾ, ਭੈਣ ਦਾ ਸਿਰਾ ਹੀ ਹੋ ਗਿਆ।
ਉਹ ਬਾਈ ਜਿਹੜਾ ਆਹ ਚਿੱਟਾ ਜਿਹਾ ਤਾਂ ਉਹ ਹੀ ਬੇੜਾ ਗਰਕ ਕਰਤਾ। ਚਿੱਟੇ ਦੇ ਕੰਮ ਆ ਜਦੋਂ ਖਾ ਲੈਂਦੇ
ਬਾਈ ਉਹ ਜਿਹੜੇ ਮੁੰਡੇ ਜਾਂ ਜਵਾਕ ਇਹਨਾਂ ਕੰਮਾਂ ਤੇ ਹੋਏ, ਉਹ ਮਾਂ ਪਿਓ ਦੇ ਆਖੇ ਵੀ ਨਹੀਂ ਲੱਗਦੇ।
ਨਹੀਂ ਲੱਗਦੇ।
ਹਾਂ, ਮਾਂ ਪਿਓ ਵਿੱਚ ਜਾਣਦੇ ਆ, ਕਹਿਣਗੇ ਤੂੰ ਕੀ ਲੱਗਦਾ ਸਾਡਾ?
ਮਾਂ ਪਿਓ ਆਪ ਡਰਦਾ।
ਆਪ ਡਰਦਾ ਵੀ ਸਾਡੇ ਭੈਣ ਗਲ 'ਚ ਸਾਫਾ ਪਾਉਂਦੇ ਆ।
ਉਹਨਾਂ ਰਾਤ ਨੂੰ ਵੱਢ ਦੇਵੇ।
ਹਾਂ।
ਬਖਸ਼ਦੇ ਹੈ ਨਹੀਂ ਇਹ।
ਨਾ, ਕਿਸੇ ਨੂੰ ਨਹੀਂ ਬਾਈ ਬਖਸ਼ਦੇ, ਕਿਸੇ ਨੂੰ ਨਹੀਂ ਬਖਸ਼ਦੇ। ਚਲੋ ਮਹਾਰਾਜ ਦਾ ਵਿਸ਼ਾ ਯਾਰ, ਜੋ ਬਾਈ ਹੋਣੀ ਆ ਹੋ ਕੇ ਹੀ ਰਹਿਣੀ ਆ।
ਹਾਂ।
ਥੋੜੀ ਜਿਹੀ ਬਚਤ ਵੀ ਚਾਹੀਦੀ ਆ ਆਪਣੀ। ਜੇ ਆਪਾਂ ਨਿਰਾ ਪੁਰਾ ਕਹਿ ਦਿੰਦੇ ਆ ਕਿ ਯਾਰ ਉਹ ਯਾਰ ਮਹਾਰਾਜ ਨੇ ਐਂ ਹੋਣਾ, ਐਂ ਨਹੀਂ ਹੋਣਾ ਯਾਰ। ਉਹ ਤੇਰੇ ਮੂੰਹ 'ਚ ਬੁਰਕੀ ਨਹੀਂ ਪੈਂਦੀ ਆਪਦੇ ਆਪ, ਉਹ ਵੀ ਤੈਨੂੰ ਤੋੜ ਕੇ ਹੀ ਪਾਉਣੀ ਪੈਂਦੀ ਆ। ਮਹਾਰਾਜ ਕਹਿੰਦਾ ਤੈਨੂੰ ਸਾਰੇ ਹੱਥ ਪੈਰ ਦਿੱਤੇ ਯਾਰ, ਇਹਨੂੰ ਵਰਤ। ਦਿਮਾਗ ਦਿੱਤਾ, ਦਿਮਾਗ ਵਰਤ, ਅੱਖਾਂ ਦਿੱਤੀਆਂ, ਅੱਖਾਂ ਵਰਤ। ਹੈਂ, ਨਿਰਾ ਪੁਰਾ ਤੇ ਮਹਾਰਾਜ ਤੇ ਸੁੱਟ ਦਿੰਦੇ ਆਪਾਂ ਯਾਰ ਉਹ।
ਬਈ ਆਪਾਂ ਕਹਿੰਦੇ ਉਹੀ ਕਰਦਾ,
ਉਹੀ ਕਰਦਾ, ਉਹੀ ਨਹੀਂ ਕਰਦਾ। ਆਪਾਂ ਵੀ ਵਿੱਚ ਆਪਣਾ ਵੀ ਹੈਗਾ ਹਿਸਾਬ ਕਿਤਾਬ।
ਆਪਣੇ ਹੱਥ ਪੈਰ ਇਸੇ ਕੰਮ ਨੂੰ ਦਿੱਤੇ ਆ।
ਦਿੱਤੇ ਆ ਮਹਾਰਾਜ ਨੇ, ਬਚੋ।
ਜੇ ਹੁਣ ਉਹ ਬੁੜੀ ਦਾ ਬਾਰ ਡਾਹਿਆ ਹੁੰਦਾ, ਇਹ ਕੰਮ ਹੀ ਨਹੀਂ ਸੀ ਹੋਣਾ।
ਹਾਂ।
ਚੱਕ ਕੇ ਫਿਰ।
ਉਹੀ ਤਾਂ ਗੱਲ, ਜੇ ਬੁੜੀ ਬਾਈ ਆਪਦੇ ਬਾਰ ਬੂਰ ਡਾ ਕੇ ਰੱਖਦੀ, ਨਾ ਇਹ ਕੰਮ ਹੁੰਦਾ।
ਹਾਂ।
ਕਿੱਥੋਂ ਘਲਾ ਲੈਂਦੇ ਉਹ, ਹੈਂ?
ਹਾਂ ਜੀ। ਉਹਦਾ ਕੋਠੀ ਬਣਾਈ ਆ।
ਨਹੀਂ ਨਹੀਂ, ਅਸੀਂ ਤਾਂ ਆਪ ਕਹਿੰਦੇ ਆ ਯਾਰ ਵੀ ਸਗੋਂ ਬੁੜੀਆਂ ਨੂੰ ਵੀ ਨਾ ਤੁਸੀਂ ਦੂਜਾ ਬਾਰ ਬੂਰ ਬੰਦ ਹੀ ਰੱਖਿਆ ਕਰੋ।
ਬੰਦ ਹੀ ਰੱਖੋ, ਵਧੀਆ ਹੈ।
ਹਾਂ, ਕੀ ਲੈਣਾ ਵਡਿਆਈ ਤੋਂ।
ਨਾ, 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 ਨਾ।